ਤੁਹਾਨੂੰ punjabi ਆਉਂਦੀ ਹੈ ਜੀ? ਆਉਂਦੀ ਨਹੀਂ? ਕਿੱਥੋਂ?
ਦੌਣ ਯਾਰ, ਇੰਨੀ punjabi ਪਿਓਰ।
ਦੌਣ punjabi ਚ?
ਦੌਣ।
ਉਹ ਕਿਹੜੀ ਚੀਜ਼ ਹੈ ਸਿਰਫ ਬੋਲਣ ਨਾਲੇ ਟੁੱਟ ਜਾਂਦੀ ਹੈ?
ਜੀ ਬਿਲਕੁਲ ਜੀ।
ਦੌਣ ਕਿਹਨੂੰ ਕਹਿੰਦੇ ਨੇ?
ਦੌਣ ਨਹੀਂ ਪਤਾ ਜੀ।
ਗੱਡਾ ਕੀ ਹੁੰਦਾ ਜੀ?
ਗੱਡਾ ਬੈਲ ਗੱਡੀ ਦੇ ਉਹਦੇ ਪਿੱਛੇ, ਬੈਲ ਗੱਡੀ ਦੇ ਉਹਦੇ ਪਿੱਛੇ ਸਾਲੇ ਦੀ ਘਰ ਵਾਲੀ, ਪਤਾ ਨਹੀਂ ਜੀ। ਹਾਂਜੀ।
ਸਾਲੇ ਦੇ ਘਰ ਵਾਲੀ ਕੀ ਹੋਈ?
ਇਹਦਾ ਨਹੀਂ ਪਤਾ ਜੀ। ਪਰ ਮੇਰਾ ਬਚਪਨ ਤਾਂ ਪੇਂਡੂ ਹੀ ਸੀਗਾ।
ਆ ਰਹੇ ਨੇ ਨਾ।
ਤੁਸੀਂ ਪੁੱਛਦੇ ਹੁੰਦੇ ਸੀ ਨਾ, ਉਹ ਮੋਸਟਲੀ ਮੈਨੂੰ ਪਤਾ ਹੁੰਦਾ ਸੀ। ਮੈਂ ਕਿਹਾ ਜੇ ਮੈਂ ਉਹ ਤੁਹਾਡੀ ਥਾਂ ਤੇ ਹੁੰਦਾ, ਮੈਂ ਤਾਂ ਸਾਰੇ ਜਵਾਬ ਦੇ ਦੇਣੇ।
ਨਹੀਂ ਹੁਣ ਦੇ ਲੈ ਜਿਵੇਂ ਕਹਿ ਦਿੰਦੇ ਨੇ।
ਇਹ ਤਾਂ ਬਹੁਤ ਮਾੜੀ ਗੱਲ ਸੀ।
ਤੁਹਾਡੀ ਭਾਬੀ ਦਾ ਭਰਾ ਹੋਊਗਾ, ਤੁਹਾਡੇ ਭਰਾ ਦਾ ਸਾਲਾ ਲੱਗਿਆ।
ਹਾਂਜੀ।
ਤੇ ਜਿਹੜੀ ਉਹਦੀ ਘਰ ਵਾਲੀ ਹੋਊਗੀ ਤੁਹਾਡੇ ਭਰਾ ਦੇ ਸਾਲੇ ਦੀ, ਉਹ ਤੁਹਾਡੇ ਭਰਾ ਦੀ ਕੀ ਲੱਗੀ?
ਵਾਈਫ।
ਹਾਂ, ਕੀ ਲੱਗੀ?
ਪਤਨੀ।
ਜਿਹੜਾ ਤੁਹਾਡੇ ਭਰਾ ਦਾ ਸਾਲਾ ਹੋਊਗਾ, ਉਹਦੀ ਜਿਹੜੀ ਵਾਈਫ ਹੋਊਗੀ, ਉਹ ਤੁਹਾਡੇ ਭਰਾ ਦੀ ਕੀ ਲੱਗੀ ਰਿਸ਼ਤੇ 'ਚ?
ਹਾਂਜੀ, ਸਾਲੇ ਦੀ
ਘਰ ਵਾਲੀ।
ਸਾਲੀ ਲੱਗੂਗੀ ਉਹ।
ਉਹ ਤਾਂ ਉਹਦੀ ਭੈਣ ਹੋਈ ਫਿਰ।
ਨਹੀਂ।
ਅੱਛਾ, 2000 ਚ 40 ਜੋੜੀਏ।
2040।
40 ਹੋਰ ਜੋੜੀਏ।
2080।
10 ਹੋਰ ਜੋੜੀਏ।
2090।
10 ਹੋਰ ਜੋੜੀਏ।
3000।
ਕਿਹੜੀ ਕਲਾਸ ਚ ਪੜ੍ਹਦੀ ਹੋ ਤੁਸੀਂ?
ਪਲੱਸ 1।
ਤੁਹਾਡੇ ਉਹ ਡੰਡੇ ਲਵਾਵਾ ਮੈਡਮ ਉਹ ਤੁਹਾਡੀਆਂ ਤੋਂ।
40 ਹੋ ਗਿਆ ਜੀ।
40 ਹੋਰ ਜੋੜ ਦਈਏ।
2080।
10 ਹੋਰ ਜੋੜ ਦਈਏ।
2090।
10 ਹੋਰ ਜੋੜ ਦਈਏ।
3000।
ਬਸ ਇਹੀ ਗੱਲ ਹੈ। ਕਿੰਨੇ ਹੋਏ ਜੀ?
3000।
ਦੌਣ ਕਿਹਨੂੰ ਕਹਿੰਦੇ ਨੇ?
ਡੌਨ ਬਸ ਭਾਜੀ, ਡੌਨ ਇੱਧਰ ਦਾ ਨਾਂ ਦੀ ਡੌਨ ਰਹਿ ਗਈ।
ਦੌਣ, ਦੌਣ।
ਦੌੜ, ਦੌੜ।
ਦੌਣ।
ਦੌਣ।
ਦੱਦੇ ਤੇ ਹੋੜਾ ਨਾਣਾ।
ਦੌਣ, ਹਾਂਜੀ।
ਦੌਣ।
ਹਾਂਜੀ।
ਦੌਣ।
ਡੌਨ ਬਦਮਾਸ਼ ਨੂੰ।
ਬੜੀ ਬਦਮਾਸ਼ੀ ਵੀ ਕਰਕੇ ਛੱਡਤੀ ਆ, ਬਦਮਾਸ਼ੀ ਹੁਣ ਵੀ ਟਾਈਮ ਤੇ ਚੱਲਦੀ ਆ।
ਡੌਣ ਹੁੰਦਾ ਤਾਂ ਦੌਣ। ਤੇ punjabi ਕਤਲ ਕਰਕੇ ਤਾਂ ਮੰਨ ਜਾਂਦੇ ਨੇ, ਪਰ ਉਹ ਕਿਹੜਾ ਕੰਮ ਜਿਹੜਾ ਕੰਮ ਕਰਕੇ punjabi ਨਹੀਂ ਮੰਨਦੇ?
ਨਸ਼ਾ ਕਰਕੇ।
ਨਹੀਂ, punjabi ਆਪਣੀਆਂ ਬੀਬੀਆਂ ਭੈਣਾਂ ਵੀ ਨੇ, ਉਹ ਵੀ ਨਹੀਂ ਮੰਨਦੀਆਂ ਕੰਮ ਕਰਕੇ। ਚਲੋ ਇਹ ਕਮੈਂਟਾਂ ਵਾਲੇ ਦੱਸ ਦੇਣਗੇ ਹਨਾ। ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਹਾਜ਼ਰ ਹਾਂ unlimited Gyan ਤੇ ਤੁਹਾਡੇ ਲਈ ਇੱਕ ਨਵੀਂ ਹੋਰ ਵੀਡੀਓ ਲੈ ਕੇ। ਤੇ ਅੱਜ ਦੀ ਵੀਡੀਓ ਵਿੱਚ ਫਿਰ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਭੈਣਾਂ ਨੂੰ ਸਵਾਲ ਕਰਾਂਗੇ punjabi ਬੋਲੀ, punjabi ਕਲਚਰ ਦੇ ਬਾਰੇ ਦੇ ਵਿੱਚ, ਤੇ ਜੋ ਉਹ ਸ਼ਬਦ ਤੇ ਅਖਾਣ ਮੁਹਾਵਰੇ ਜੋ ਆਪਣੇ ਪੁਰਾਣੇ punjab ਦੇ ਵਿੱਚ ਪਹਿਲੇ ਘਰਾਂ ਦੇ ਵਿੱਚ ਆਮ ਤੌਰ 'ਤੇ ਬਜ਼ੁਰਗ ਬੋਲਿਆ ਕਰਦੇ ਸੀ, ਤੇ ਦੇਖਦੇ ਹਾਂ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤੇ ਕੁੜੀਆਂ ਨੂੰ, ਮੁੰਡਿਆਂ ਨੂੰ ਕਿੰਨੇ ਕੁ ਯਾਦ ਨੇ ਉਹ ਸ਼ਬਦ। ਕੋਸ਼ਿਸ਼ ਹੈ ਇਹਨਾਂ ਸ਼ਬਦਾਂ ਦੇ ਨਾਲ, ਇਸ ਕਲਚਰ ਦੇ ਨਾਲ ਨੌਜਵਾਨੀ ਨੂੰ ਜੋੜਨ ਦੀ, ਤਾਂ ਕਿ ਸਾਡੇ ਇਸ ਉਪਰਾਲੇ ਦੇ ਨਾਲ ਦੇਖਣ ਵਾਲੇ ਅਤੇ ਜਿਨ੍ਹਾਂ ਨੂੰ ਅਸੀਂ ਮਿਲਦੇ ਹਾਂ, ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ, ਸ਼ਾਇਦ ਉਹ ਇਹਨਾਂ ਸ਼ਬਦਾਂ 'ਤੇ ਸਰਚ ਕਰਕੇ ਇਹ ਪੁਰਾਣੇ ਆਪਣੇ ਕਲਚਰ ਦੇ ਜੋ ਇਹ ਸ਼ਬਦ ਨੇ ਇਹਨਾਂ ਨੂੰ ਫਿਰ ਤੋਂ ਉਸੇ ਤਰ੍ਹਾਂ ਹੀ ਵਰਤਣ, ਉਸ ਤਰ੍ਹਾਂ ਦਾ ਹੀ ਮਾਹੌਲ ਹੋਵੇ। ਸੋ ਕਿਵੇਂ ਲੱਗਿਆ ਤੁਹਾਨੂੰ ਇਹ ਉਪਰਾਲਾ, ਇਸ ਦੇ ਬਾਰੇ ਕੋਈ ਸੁਝਾਅ ਹੋਵੇ ਤੁਸੀਂ ਕਮੈਂਟ ਕਰ ਸਕਦੇ ਹੋ ਅਤੇ ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹਿਣਾ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸੁਝਾਅ ਜਾਂ ਕੋਈ ਸ਼ਬਦ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਅਤੇ ਵੀਡੀਓ ਨੂੰ ਲਾਈਕ ਕਰਕੇ ਸਾਰੇ ਪਾਸੇ ਸ਼ੇਅਰ ਕਰ ਦਿਓ। ਅਤੇ ਆਓ ਪੁੱਛਦੇ ਹਾਂ।
ਰਾਜਵੀਰ ਸਿੰਘ।
punjabi ਆਉਂਦੀ ਹੈ?
ਹਾਂਜੀ ਹਾਂਜੀ, punjabi ਆਉਂਦੀ ਹੈ ਜੀ।
ਕਾਟੋ ਕਿਹਨੂੰ ਕਹਿੰਦੇ ਨੇ?
ਕਾਟੋ ਗਲਹਿਰੀ ਨੂੰ ਕਹਿ ਦਿੰਦੇ ਆ, ਹਿੰਦੀ ਵਾਲੀ ਗਲਹਿਰੀ ਨੂੰ ਕਾਟੋ।
ਹਾਂ, ਦੌਣ।
ਹਾਂਜੀ।
ਦੌਣ।
ਡੌਣ ਬਦਮਾਸ਼ ਨੂੰ।
ਡੌਣ ਹੁੰਦਾ ਤਾਂ ਦੌਣ।
ਡੌਣ ਉਹ ਮੰਜੇ ਦੇ ਵਿੱਚ ਨਹੀਂ ਪਾਉਂਦੇ ਹੁੰਦੇ ਗੇ ਆਪਾਂ, ਹਾਂਜੀ।
ਹਾਂ, ਤੰਗਲੀ।
ਤੰਗਲੀ ਉਹ ਜਿਹਦੇ ਨਾਲ ਆਪਾਂ ਮਤਲਬ ਇੱਕ ਤਾਂ ਤੂੜੀ ਇਕੱਠੀ ਕਰਨ ਵਾਲੀ ਵੀ ਹੁੰਦੀ ਹੈ ਤੰਗਲੀ, ਹਾਂਜੀ।
ਹਾਂ ਹਾਂ ਹਾਂ। ਬਲਦੀ ਤੇ ਤੇਲ ਪਾਉਣਾ, ਇਹਦਾ ਕੀ ਮਤਲਬ ਹੁੰਦਾ?
ਬਲਦੀ 'ਤੇ ਤੇਲ ਪਾਉਣਾ ਮਤਲਬ ਕਿਸੇ ਨੂੰ, ਮਤਲਬ ਕੋਈ ਲੜ ਰਿਹਾ ਗਾ ਤਾਂ ਉਹਨੂੰ ਭੜਕਾਉਣਾ ਇੱਕ ਕਿਸਮ ਦਾ।
ਅੱਛਾ, ਠੀਕ।
ਹਾਂਜੀ।
2000 ਚ 40 ਜੋੜੀਏ ਕਿੰਨੇ ਹੋਣਗੇ?
2000 'ਚ 2040, 200, 2040।
40 punjabi.
punjabi ਦੇ ਵਿੱਚ 2040।
ਤੇ 40 ਹੋਰ ਜੋੜੀਏ?
2080।
10 ਹੋਰ ਜੋੜੀਏ?
2100।
2080 ਚ 10 ਹੋਰ ਜੋੜ ਕੇ 2100 ਹੋ ਜਾਊਗਾ।
ਨਹੀਂ, 2000, 2090।
ਤੇ 10 ਹੋਰ ਜੋੜੀਏ?
2100।
ਤੇ ਅੱਖ ਨਾ ਮਿਲਾਉਣੀ ਦਾ ਮਤਲਬ ਕੀ ਹੁੰਦਾ ਜੀ?
ਮਤਲਬ ਕਿਸ ਤੋਂ ਭੱਜਣਾ।
ਬੋਲੀ ਕੀ ਹੁੰਦੀ ਹੈ ਬੋਲੀ?
ਬੌੜੀ ਮਤਲਬ ਜਦੋਂ ਮੱਝ ਨੇ ਮਤਲਬ ਸੂੰਦੀ ਹੈ, ਇਹ ਤੋਂ ਬਾਅਦ 'ਚ ਉਹਦੇ ਦੁੱਧ ਦੀ ਜਿਹੜੀ ਬਣਾਉਂਦੇ ਆ, ਹਾਂਜੀ।
ਹਾਂ, ਜਿਹੜਾ ਦੁੱਧ ਹੁੰਦਾ। ਧੰਨਵਾਦ। ਪਤਾ ਤੁਹਾਨੂੰ ਵੈਸੇ ਤੁਹਾਡੀਆਂ ਗੱਲਾਂ ਤੋਂ ਹੀ ਲੱਗਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, ਓਕੇ।
ਬਾਈ ਵਧੀਆ ਕਲਿੱਪ ਪਾਇਓ ਕੋਈ।
ਵਧੀਆ ਹੀ ਆ, ਸਾਰੇ ਹੀ ਵਧੀਆ। ਕੀ ਨਾਮ ਹੈ ਤੁਹਾਨੂੰ? punjabi ਆਉਂਦੀ ਹੈ ਜੀ? ਆਉਂਦੀ ਨਹੀਂ? ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
हरियाणा से।
ਹਰਿਆਣੇ ਦੇ। ਅੱਛਾ, punjabi ਨਹੀਂ ਮਤਲਬ ਇੱਥੇ ਸੁਣਦੇ, ਇੱਥੇ ਰਹਿੰਦੇ ਹੋ ਕਿ ਵੈਸੇ ਆਏ ਹੋ ਅੱਜ?
यहीं रहते हैं, जॉब करते हैं।
ਫਿਰ punjabi ਤੋਂ ਇੰਨੇ ਨੇ ਇੱਥੇ punjab 'ਚ ਤਾਂ ਹੈਗੇ, ਤੇ punjabi ਸੁਣਦੇ ਨਹੀਂ ਆਲੇ ਦੁਆਲੇ?
नहीं, punjabi नहीं आती, सुनते हैं बट आती नहीं है।
ਸ਼ਬਦ ਨਹੀਂ ਆਉਂਦੇ।
नहीं जी।
ਠੀਕ। ਜਿਵੇਂ ਕਾਟੋ ਦਾ ਪਤਾ, ਕਾਟੋ ਕੀ ਹੁੰਦੀ ਹੈ? ਤੁਹਾਨੂੰ ਇੱਕ ਸ਼ਬਦ ਦੱਸ ਦਿੰਦੇ ਹਾਂ ਅਸੀਂ, ਚਲੋ ਅੱਜ ਸਿਖਾ ਦਿੰਦੇ ਹਾਂ ਤੁਹਾਨੂੰ।
नहीं। हाँ
ਗਲਹਿਰੀ ਨੂੰ ਕਹਿੰਦੇ ਨੇ ਕਾਟੋ punjabi 'ਚ।
ठीक।
ਸਤਿ ਸ਼੍ਰੀ ਅਕਾਲ ਜੀ। ਵੀਰੇ punjabi ਆਉਂਦੀ ਹੈ ਤੁਹਾਨੂੰ?
punjabi ਮੇਰੇ, ਮੈਂ punjabi ਹੋਈ ਹਾਂ, ਮੈਂ ਜੰਮਿਆ ਹੀ punjabi ਹਾਂ, punjab ਦਾ ਬੰਦਾ।
ਨਹੀਂ, ਪੁੱਛਣਾ ਪੈਂਦਾ ਹੁਣ ਵੀਰੇ, ਟਾਈਮ ਇਹੋ ਜਿਹਾ, ਹੁਣ ਪੁੱਛਣਾ ਪੈਂਦਾ punjabi ਨੂੰ ਵੀ।
ਇਹ ਤਾਂ ਫਿਰ ਲਾਹਨਤ ਹੈ ਜੀ ਜਿਹੜਾ ਬੰਦਾ ਜਿਹਨੂੰ ਪੁੱਛਣਾ ਪਵੇ ਇਹ punjabi ਆ, ਆਪਣਾ ਟੱਚ ਹੀ punjabi ਆ ਵੀਰੇ, ਪੜ੍ਹੇ punjabi ਆ।
ਤੇ ਦੌਣ, ਦੌਣ ਕਿਹਨੂੰ ਕਹਿੰਦੇ ਜੀ?
ਹਾਂਜੀ।
ਦੌਣ।
ਦੌਣ ਯਾਰ ਇੰਨੀ punjabi ਪਿਓਰ।
ਲੋਨ punjabi ਚ।
ਦੌਣ ਕੀ, ਦੌਣ ਹੈਗਾ ਵਰਡ ਹੈ ਨਾ।
ਅਸੀਂ ਉਹ ਸ਼ਬਦ ਪੁੱਛਦੇ ਜਿਹੜੇ ਆਪਣੇ ਆਪ ਘਰਾਂ 'ਚ ਪੁਰਾਣੇ, ਜਦੋਂ ਆਪਣੇ ਸਾਂਝੇ ਪਰਿਵਾਰ ਸੀਗੇ ਉਦੋਂ ਬੋਲੇ ਜਾਂਦੇ।
ਪੁਰਾਣੇ ਸ਼ਬਦ ਕਿ ਪੁਰਾਣੇ ਤਾਂ ਫਿਰ ਸ਼ਹਿਰਾਂ 'ਚ ਆ ਕੇ ਘਟ ਗਏ ਆ।
ਹੂੰ।
ਆ
ਦੌਣ ਹੁੰਦੀ ਆ ਜਿਹੜੀ ਮੰਜੇ ਨਹੀਂ ਹੁੰਦੇ ਸੀ, ਉਹ ਰੱਸੀਆਂ ਜਿਹੀਆਂ ਇੱਕ ਸਾਈਡ ਤੇ ਪਾਈਆਂ ਹੁੰਦੀਆਂ, ਉਹ ਖਿੱਚਦੇ ਹੁੰਦੇ ਸੀ, ਉਹ ਦੌਣ ਹੁੰਦੀ ਆ।
ਤੁਸੀਂ ਦੱਸੋ। ਹਾਂ, ਆ ਗਿਆ, ਯਾਦ ਆ ਗਿਆ, ਯਾਦ ਆ ਗਿਆ। ਹਾਂ, ਦੌਣ ਜਿਹੜੀ ਉਹ ਵੱਟਦੇ ਆ, ਵੱਟ ਕੇ ਫਿਰ ਉਹ ਮੰਜੇ ਤੇ ਕਰ ਟੈਟ ਕਰਨ ਲਈ ਦੌਣ ਕੱਸੀ, ਦੌਣ ਕੱਸੀ ਵੀ ਹੈ ਨਾ।
ਹਾਂ, ਉਹ ਟਾਈਟ ਕਰਨ ਲਈ ਮੰਜੇ ਨੂੰ ਸਿੱਧੀ। ਹਾਂ, ਤੇ ਤੰਗਲੀ ਕਿਹਨੂੰ ਕਹਿੰਦੇ ਨੇ?
ਤੰਗਲੀ ਦਾ ਆਪਾਂ ਨੂੰ ਪਤਾ ਜਿਹੜੀ ਖੇਤਾਂ 'ਚ ਉਹ ਹੁੰਦੀ ਹੈ ਪਰਾਲੀ ਲਈ।
ਪਰਾਲੀ ਇਕੱਠੀ ਕਰਨ, ਤੂੜੀ ਇਕੱਠੀ ਕਰਨ ਨੂੰ।
ਹਾਂ, ਉਹ ਜਿਹੜੇ ਐ ਐ ਟਾਈਪ ਜੀ ਹੁੰਦੀ ਆ ਉਹ।
ਠੀਕ ਹੈ।
ਹਾਂਜੀ ਹਾਂਜੀ, ਤੁਸੀਂ ਵੀ ਲੱਭ ਲੱਭ ਕੇ ਕੱਢ ਰਹੇ ਹੋ, ਮੈਂ ਦੇਖਿਆ।
ਉਹ ਕਿਹੜੀ ਚ? ਨਹੀਂ ਨਹੀਂ, ਕੁਐਸਚਨ ਲੈ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਤੁਸੀਂ। ਆ ਲਓ, ਨਾਲੇ ਤੁਸੀਂ ਲੋਕਾਂ ਨੂੰ ਵੀ ਦੱਸ ਦਿਓ ਵੀ ਕੀ ਲਿਖਿਆ। ਸਿਰਫ ਕੁਐਸਚਨ ਹੈ, ਦੇਖੋ 25 ਕੁਐਸਚਨ ਨੇ, ਫਿਰ ਇਹਨੇ ਭੁੱਲ ਜਾਂਦੇ ਆ ਨਾ, ਤਾਂ ਲਿਖਿਆ। ਗੂਗਲ ਤੋਂ ਨਹੀਂ ਕੱਢ ਰਹੇ, ਵਿੱਚ ਅਸੀਂ ਲਿਖੇ ਨੇ।
ਠੀਕ ਹੈ, ਠੀਕ ਹੈ।
ਤੇ ਉਹ ਕਿਹੜੀ ਚੀਜ਼ ਹੈ ਜਿਹੜੀ ਸਿਰਫ ਬੋਲਣ ਨਾਲੇ ਟੁੱਟ ਜਾਂਦੀ ਹੈ?
ਬੋਲਣਾ ਟੁੱਟ ਜਾਂਦੀ ਹੈ, ਯਾਰੀ ਲਾ ਲਓ।
ਨਹੀਂ, ਬੋਲਣ ਨਾਲ ਤਾਂ ਵੱਧ ਹੀ ਹੈ।
ਹਾਂ, ਮਾੜਾ ਬੋਲਣਾ ਘਟ ਜਾਂਦੀ ਹੈ।
ਮਾੜਾ ਬੋਲੀ ਮਾੜਾ ਹੀ। ਉਹ ਕਿਹੜੀ ਚੀਜ਼ ਹੈ ਸਿਰਫ ਬੋਲਣ ਨਾਲੇ ਟੁੱਟ ਜਾਂਦੀ ਹੈ?
ਤੁਸੀਂ ਇੱਧਰ ਵੀ ਲੈ ਲਓ ਮਾੜਾ ਜਿਹਾ ਇੰਟਰਵਿਊ, ਇਹ ਭਾਜੀ ਜ਼ਿਆਦਾ ਪੁਰਾਣੇ ਆਪਣੇ ਤੋਂ, ਮੈਂ ਹਲੇ ਨਵਾਂ ਇਸ।
ਦੱਸੋ ਭਾਜੀ। ਹਾਂ,
ਬੋਲਣ ਨਾਲ ਤਾਂ ਰਿਸ਼ਤਾ ਹੀ ਕਹਿ ਸਕਦੇ ਟੁੱਟ ਜਾਂਦਾ।
ਨਹੀਂ, ਬੋਲਣ ਨਾਲ ਤਾਂ ਜੁੜਦੇ ਨੇ ਰਿਸ਼ਤੇ, ਮਾੜਾ ਬੋਲਣ ਨਾਲ ਟੁੱਟਦੇ
ਜੇ ਮਾੜਾ ਬੋਲਣ ਨਾਲ ਕਹਿ ਸਕਦੇ ਆ,
ਨਹੀਂ ਭਾਈ, ਕਰੋ ਨਹੀਂ।
ਰਿਸ਼ਤਾ ਹੀ ਕਹਿ ਸਕਦੇ ਆ, ਉਹ ਤਾਂ ਨਹੀਂ।
ਨਹੀਂ, ਮੌਨ ਵਰਤ ਟੁੱਟ ਜਾਂਦਾ ਬੋਲਣ ਨਾਲ।
ਮੌਨ ਵਰਤ ਵੀ ਟੁੱਟ ਜਾਂਦਾ।
ਅੱਛਾ, ਮੌਨ ਵਰਤ ਨਾਰਮਲ ਹੈ।
ਬੋਲੀ ਕੀ ਹੁੰਦੀ ਹੈ? ਬੋਲੀ
ਬੌਲੀ ਜਿਹੜੀ ਮੱਝ ਸੂਣ ਤੋਂ ਬਾਅਦ ਜਿਹੜੀ ਹੁੰਦੀ ਹੈ, ਦੁੱਧ ਹੁੰਦਾ ਜੀ, ਉਹ ਫਸਟ ਪਹਿਲਾ ਜਿਹੜਾ ਹੁੰਦਾ ਨਾ, ਫਿਰ ਉਹ ਬੌਲੀ ਹੁੰਦੀ ਹੈ।
ਦੁੱਧ ਹੁੰਦਾ ਜਿਹੜਾ, ਉਹਦੀ ਬਣਦੀ ਆ। ਤੁਹਾਨੂੰ ਪਤਾ ਸੀਗਾ ਜੀ?
ਹਾਂ,
ਹਾਂਜੀ, ਇਹ ਤਾਂ ਪਤਾ।
ਇਹ ਤਾਂ ਸਾਰਿਆਂ ਨੂੰ
ਇਹਨਾਂ ਨੂੰ ਪਤਾ ਹੀ ਹੈ
ਤੁਹਾਨੂੰ ਜੀ?
ਹੀ ਪਤਾ।
ਤਕਰੀਬਨ ਤਕਰੀਬਨ। ਇਹ ਲੁਧਿਆਣਾ ਤੋਂ ਨੇ ਭਾਜੀ।
ਨਹੀਂ। ਠੀਕ। ਇੱਕ ਕਿਹਨੂੰ ਕਹਿੰਦੇ ਨੇ ਜੀ?
ਇੱਕ ਇੱਕ ਵੈਸੇ ਗੰਨਾ, ਗੰਨਾ ਕਹਿੰਦੇ ਆ, ਗੰਨੇ ਨੂੰ ਇੱਕ ਕਹਿੰਦੇ ਸੀ।
ਕਮਾਦ ਨੂੰ, ਹਨਾ?
ਕਮਾਦ ਨੂੰ, ਹਾਂਜੀ।
ਕਿ ਆਪਣੇ ਮਾਲਵੇ ਦੇ ਕਈ ਪਿੰਡਾਂ 'ਚ ਕਹਿੰਦੇ ਨੇ ਕਮਾਦ, ਤਾਂ ਆਮ ਪਤਾ ਹੀ ਹੈ, ਇੱਕ ਮਤਲਬ ਘੱਟ।
ਆਪਾਂ ਪੜ੍ਹਦੇ ਹੁੰਦੇ ਸੀ ਹਿੰਦੀ 'ਚ, ਉਦੋਂ ਇੱਕ ਵਰਡ ਕਹਿੰਦੇ ਹੁੰਦੇ ਸੀ ਉਹਨਾਂ ਨੂੰ।
ਪਹਿਲਾ ਪੈਰ ਕਦੋਂ ਹੁੰਦਾ ਜੀ?
ਅੰਮ੍ਰਿਤ ਵੇਲਾ ਜਿਹਨੂੰ ਕਹਿ ਦਿੰਦੇ ਆ।
ਧੰਨਵਾਦ ਜੀ।
ਪਹਿਲਾਂ ਪੈ 4 ਤੋਂ 6,
ਹਾਂ, ਧੰਨ। ਵੈਸੇ ਤਾਂ 12 ਤੋਂ ਸ਼ੁਰੂ ਹੋ ਜਾਂਦਾ ਪਹਿਲਾਂ।
ਕਈ 12 ਵਜੇ ਤੋਂ ਵੀ ਕਹਿ ਦਿੰਦੇ ਆ, 12 ਤੋਂ 6 ਵੀ ਲਾ ਦਿੰਦੇ ਆ, 12 ਤੋਂ 6 ਵੀ ਪਹਿਲਾ ਪੈਰ ਹੋ ਜਾਂਦਾ।
ਹਾਂ, 12 ਵਜੇ ਤੋਂ ਸ਼ੁਰੂ ਹੋ ਜਾਂਦਾ। ਹਾਂ, ਧੰਨਵਾਦ ਜੀ, ਬਹੁਤ ਬਹੁਤ।
ਚਲੋ ਠੀਕ ਹੈ ਜੀ, thank you. ਠੀਕ ਹੈ ਜੀ।
ਹੁੰਦਾ ਜੀ। ਕੀ ਨਾਮ ਹੈ ਵੀਰੇ?
ਧਰਮਿੰਦਰ ਸਿੰਘ।
punjabi ਆਉਂਦੀ ਹੈ?
ਹਾਂਜੀ, ਬਿਲਕੁਲ ਜੀ।
ਦੌਣ ਕਿਹਨੂੰ ਕਹਿੰਦੇ ਨੇ?
ਦੌਣ ਨਹੀਂ ਪਤਾ ਜੀ।
ਕਿੱਥੇ ਉਹਦੇ ਪਿੰਡ ਰਹਿੰਦੇ ਹੋ, ਸ਼ਹਿਰ ਰਹਿੰਦੇ ਹੋ?
ਮੇਰਾ ਮੋਹਾਲੀ ਪਿੰਡ, ਮੋਹਾਲੀ ਸ਼ਹਿਰ ਹੀ ਹੈ, ਕੁੰਬੜਾ ਪਿੰਡ ਹੈ।
ਅੱਛਾ, ਕੁੰਬੜਾ ਪਿੰਡ।
ਹਾਂਜੀ।
ਤੁਹਾਡੇ ਤਾਂ ਪਿੰਡ ਤੇ ਐਡਾ ਬੜਾ ਵਾਕਾ ਹੋਇਆ।
ਹਾਂਜੀ।
ਉਹਦਾ ਸੱਚ ਹੋਇਆ ਕੁਛ? ਚੱਲ ਆਪਾਂ ਉਹ ਬਾਅਦ ਚ ਗੱਲ ਕਰਦੇ ਹਾਂ ਵੀ ਉਹਦਾ ਹੋਇਆ ਕੁਛ ਅੱਗੇ ਉਹ ਕੇਸ ਦਾ?
ਹਾਂਜੀ, ਉਹਦਾ ਕੇਸ ਦਾ ਇੱਦਾਂ ਕਿ ਜਿਹੜਾ ਉਹਨਾਂ ਦਾ ਪਰਿਵਾਰ ਹੈ, ਉਹਨਾਂ ਨੂੰ ਜੋ ਵੀ ਮੁਆਵਜ਼ਾ ਬਣਦਾ ਸਰਕਾਰ ਵੱਲੋਂ, ਉਹ ਦੋਨਾਂ ਨੂੰ
ਦੋਹੇ ਪਰਿਵਾਰਾਂ ਨੂੰ, ਕਿਉਂਕਿ ਦੂਜੇ ਪਰਿਵਾਰ ਨੇ ਇਹ ਕਿਹਾ ਸੀ ਉਦੋਂ ਵੀ ਸਾਨੂੰ ਕੁਛ ਮਿਲਿਆ ਨਹੀਂ, ਵੀ ਸਾਡਾ ਤਾਂ ਹਜੇ ਵਿੱਚ।
ਦੋਨਾਂ ਨੂੰ ਉਹ ਤੋਂ ਬਾਅਦ ਕਰ ਦਿੱਤਾ ਉਹਨਾਂ ਦਾ, ਅਤੇ ਜਿਹੜੇ ਸੈਟਿਸਫਾਈ ਹੋ ਗਏ, ਪਰ ਪੈਸੇ ਨਾਲ ਦੇਖੋ ਬੰਦਾ ਨਹੀਂ ਆ ਸਕਦਾ, ਹੈ ਨਾ?
ਅੱਛਾ, ਹੋ ਗਿਆ, ਮਤਲਬ ਸੈਟੀਸਫਾਈ ਹੋ ਗਏ ਉਹ। ਨਹੀਂ ਆ ਸਕਦਾ, ਨਾਲੇ ਜਿਹੜੇ ਉਹ ਹੌਸਲੇ ਪਏ ਨੇ ਉਹਨਾਂ ਨੂੰ, ਉਹ ਫਿਰ ਉਹ ਤਾਂ ਵਧਣਗੇ ਹੀ ਗਾਂ ਜਿਹੋ ਜਿਹੀਆਂ ਚੀਜ਼ਾਂ ਨੇ।
ਹੈ ਨਾ, ਜੋ ਵੀ ਉਹ ਤਾਂ ਹੁਣ ਜਿਹੜੇ ਜਿਨ੍ਹਾਂ ਨੂੰ ਜਿਹੜੇ ਕਾਤਲ ਸੀਗੇ, ਉਹਨਾਂ ਨੂੰ ਵੀ ਉਹ ਫੜ ਲਿੱਤਾ ਗਿਆ 2 ਦਿਨ ਬਾਅਦ ਹੀ।
ਗਲਤ ਚੀਜ਼। ਹਾਂ ਹਾਂ, ਮਤਲਬ ਅੰਦਰ ਇਹਨੇ ਹਜੇ ਕੋਈ ਜ਼ਮਾਨਤ ਜਮੂਨਤ ਦਾ ਤਾਂ ਨਹੀਂ ਕੋਈ ਪਿੱਛੇ ਤਾਂ ਨਹੀਂ ਗਿਆ ਪਿੰਡ ਚੋਂ?
ਹਾਂਜੀ, ਉਹ ਅੰਦਰ ਹੀ ਹੈ, ਉਹਨਾਂ ਦੀ ਕੋਈ ਜ਼ਮਾਨਤ ਉਹ ਕਰਨੀ ਵੀ ਨਹੀਂ।
ਨਹੀਂ, ਜੇ ਉਹਨਾਂ ਦਾ ਕੁਝ ਹੋਇਆ ਵੀ, ਸਰਕਾਰ ਨੇ ਇੱਦਾਂ ਦਾ ਕੁਝ ਕੀਤਾ, ਸਾਡੇ ਪਿੰਡ ਵਾਲੇ ਸਾਰੇ ਅਲਰਟ ਹੋਏ ਹੋਏ ਨੇ ਕਿ ਉਹਨਾਂ ਨੂੰ ਸਖਤ ਤੋਂ ਸਖਤ, ਹੁਣ ਸਾਰੇ ਇਕਜੁੱਟ ਨੇ, ਸਖਤ ਤੋਂ ਸਖਤ ਉਹਨਾਂ 'ਤੇ ਕਾਰਵਾਈ ਅਸੀਂ ਕਰਵਾਉਣੀ ਹੈ ਜੋ ਵੀ ਬਣਦੀ ਹੈ।
ਉਹਨਾਂ ਦੇ? ਠੀਕ ਆ, ਮਤਲਬ ਖਿਲਾਫ ਨੇ ਪਿੰਡਾਂ, ਇਕਜੁੱਟ ਨੇ ਕਹਿ ਸਕਦੇ ਹਾਂ। ਠੀਕ। ਤੇ ਉਹ ਪਤਾ ਦੌਣ ਕੀ ਹੁੰਦੀ ਹੈ ਜੀ?
ਹਾਂਜੀ। ਨਹੀਂ, ਦਹਾਉਣ ਨਹੀਂ ਪਤਾ ਜੀ।
ਦੌਣ ਆਪਣੇ ਮੰਜੇ ਹੁੰਦੇ ਸੀ ਪੁਰਾਣੇ ਬਾਣ ਦੇ, ਉਹਦੇ ਇੱਕ ਸਾਈਡ ਰੱਸੀਆਂ ਨਹੀਂ ਹੁੰਦੀਆਂ ਸੀ ਮੰਜੇ ਨੂੰ ਟਾਈਟ ਕਰਨ ਲਈ, ਢਿੱਲਾ ਹੋ ਜਾਂਦਾ ਸੀ ਮੰਜਾ ਬੈਠਣ ਨਾਲ, ਉਹ ਫਿਰ ਉਹ ਕੱਸਦੇ ਹੁੰਦੇ ਰੱਸੀਆਂ ਖਿੱਚ ਕੇ, ਉਹਨੂੰ ਦੌਣ ਕਹਿੰਦੇ ਹੁੰਦੇ ਸੀ।
ਹਾਂਜੀ, ਉਹ ਬਾਣ। ਹਾਂਜੀ, ਆ ਗਿਆ ਯਾਦ, ਆ ਗਿਆ ਯਾਦ। ਠੀਕ ਹੈ ਜੀ, ਆ ਗਿਆ ਯਾਦ।
ਆ ਗਿਆ ਹੋਣਾ ਯਾਦ ਵੈਸੇ ਹੁਣ, ਕਈ ਵਾਰ ਨਾ ਬੋਲੇ ਤੇ ਵੀ ਨਹੀਂ। ਬੋਲੀ ਪਤਾ ਹੀ ਬੋਲੀ ਕੀ ਹੁੰਦੀ ਆ?
ਬੌਲੀ ਹੁੰਦੀ ਜਿਹੜੀ ਮੱਝ ਦੇ ਦੁੱਧ ਦੀ, ਜਦੋਂ ਪਹਿਲਾ ਦੁੱਧ ਹੁੰਦਾ ਮੱਝ ਦਾ, ਉਹਦੀ ਬਣਦੀ ਹੁੰਦੀ ਹੈ।
ਤੁਸੀਂ ਆਹ ਦੇਖ ਸਕਦੇ ਹੋ, ਅਸੀਂ ਸਿਰਫ ਕੁਐਸਚਨ ਹੀ ਲਿਖੇ ਹੋਏ ਨੇ ਵੀ ਐ ਨਾ ਕਹੋ ਵੀ ਪਤਾ ਨਹੀਂ ਅਸੀਂ ਗੂਗਲ ਤੇ ਸਰਚ ਕਰਕੇ ਪੁੱਛਦੇ ਹਾਂ।
ਅੱਛਾ ਜੀ। ਨਹੀਂ ਨਹੀਂ, ਇੱਦਾਂ ਦੀ ਕੁਝ ਨਹੀਂ।
ਗੱਡਾ ਕੀ ਹੁੰਦਾ ਜੀ?
ਗੱਡਾ ਬੈਲ ਗੱਡੀ ਦੇ ਉਹਦੇ ਪਿੱਛੇ ਲਾਇਆ ਵਾ ਹੁੰਦਾ ਸੀ ਜਿਹੜਾ।
ਹਾਂ। ਤੇ ਸਾਲੇ ਦੀ ਘਰ ਵਾਲੀ ਨੂੰ ਕੀ ਕਹਿੰਦੇ ਨੇ? ਉਹ ਰਿਸ਼ਤੇ ਦਾ ਨਾਮ ਕੀ ਆ?
ਸਾਲੇ ਦੀ ਘਰ ਵਾਲੀ ਪਤਾ ਨਹੀਂ ਜੀ। ਇੱਕ ਤਾਂ ਸਾਡੂ।
ਸਾਡੂ ਹੋ ਗਿਆ, ਉਹ ਤਾਂ ਸਾਲੀ ਦੇ ਘਰ ਵਾਲਾ ਹੋ ਗਿਆ।
ਹਾਂਜੀ। ਹਾਂਜੀ।
ਸਾਲੀ ਦੇ ਘਰ ਵਾਲਾ ਸਾਡੂ।
ਹਾਂਜੀ।
ਸਾਲੇ ਦੇ ਘਰ ਵਾਲੀ ਕੀ ਹੋਈ?
ਇਹਦਾ ਨਹੀਂ ਪਤਾ ਜੀ।
ਸਾਲੇ ਹਾਰ ਕਹਿੰਦੇ ਨੇ।
ਇਹ ਪਹਿਲੀ ਵਾਰ ਸੁਣਿਆ ਜੀ।
ਵਿਆਹੇ ਹੋਏ ਹੋ?
ਨਹੀਂ ਜੀ।
ਚਲੋ ਵਧੀਆ, ਸਿੱਖ ਗਏ ਟਾਈਮ ਤੇ।
ਹਾਂਜੀ, ਬਿਲਕੁਲ ਜੀ, ਸਿੱਖਣਾ ਵੀ ਚਾਹੀਦਾ।
ਰੂੜੀ ਕੀ ਹੁੰਦੀ ਹੈ ਜੀ, ਰੂੜੀ?
ਰੂੜੀ ਜਿਹੜਾ ਮੱਝਾਂ ਦਾ ਗੋਬਰ ਦਾ ਵੇਸਟ ਹੁੰਦਾ, ਉਹਨੂੰ ਰੂੜੀ ਕਿਹਾ ਜਾਂਦਾ।
ਹਾਂ। ਬਾਤੀ ਕੀ ਹੁੰਦੀ ਹੈ ਬਾਤੀ?
ਬਾਤੀ ਨਹੀਂ ਪਤਾ ਜੀ।
ਚੀਜੀ।
ਚੀਜੀ ਛੋਟੇ ਹੁੰਦੇ ਦਿੰਦੇ ਹੁੰਦੇ ਸੀਗੇ ਬੱਚੇ।
ਹਾਂ, ਉਹਨੂੰ ਬਾਤੀ ਵੀ ਕਹਿ ਦਿੰਦੇ ਨੇ ਕਈ ਵਾਰ ਜਗ੍ਹਾ ਤੇ।
ਅੱਛਾ, ਬਾਤੀ।
ਪੁਰਾਣੇ ਜ਼ਿਆਦਾ ਸ਼ਬਦ ਬਾਤੀ ਆ, ਉਹ ਤੋਂ ਬਾਅਦ ਚ ਚੀਜੀ ਆ।
ਜਿਹੜੇ ਠੇਠ ਵਰਡ ਹੈ ਨਾ ਜਿਹੜੇ, ਉਹ ਸਾਡੇ ਇੱਥੇ ਯੂਜ਼ ਨਹੀਂ ਹੁੰਦੇ।
ਹਾਂ। ਅੱਛਾ, ਉਹ ਤੁਹਾਡੇ ਫਿਰ ਸ਼ਹਿਰੀ ਟੱਚ ਪਹਿਲਾਂ ਕਾਫੀ ਸਮੇਂ ਪਹਿਲਾਂ ਤੋਂ ਹੋ ਗਿਆ ਸੀਗਾ।
ਹਾਂਜੀ। ਸਾਡਾ ਅਗਰ ਮੇਰਾ ਬਚਪਨ ਤਾਂ ਪੇਂਡੂ ਹੀ ਸੀਗਾ, ਜਿਹੜੀ ਮੋਹਾਲੀ ਡਿਵੈਲਪਮੈਂਟ ਹੋਈ ਹੈ ਉਹ 2005 ਤੋਂ ਬਾਅਦ ਹੋਈ ਹੈ।
ਹਾਂ, 5 ਤੋਂ ਬਾਅਦ ਜ਼ਿਆਦੇ ਹੋਈ ਆ।
ਜਿਹੜਾ ਬਚਪਨ ਸਾਡਾ ਪਿੰਡ 'ਚ ਸੀਗਾ, ਹੁਣ ਡਿਵੈਲਪਮੈਂਟ ਹੋ ਗਈ ਹੈ।
ਅੱਛਾ ਜੀ। ਠੀਕ। ਤੇ ਭੰਡ ਕਿਹਨੂੰ ਕਹਿੰਦੇ ਨੇ ਪਤਾ ਜੀ?
ਭੰਡ ਹੁਣ ਮੈਨੂੰ ਪ੍ਰੋਪਰ ਉਹਨੂੰ ਡੈਫੀਨੇਸ਼ਨ ਨਹੀਂ ਕਰਨੀ ਆਉਂਦੀ। ਜਿਹੜੇ ਮਰਾਸੀ ਹੁੰਦੇ ਨੇ ਉਹ, ਹਾਂ, ਕਾਮੇਡੀ ਸ਼ੋਅ ਕਰਦੇ ਹੁੰਦੇ ਆ।
ਹਾਂ, ਜਿਹੜੇ ਕਮੇਡੀਅਨ ਜਿਵੇਂ ਕਮੇਡੀ ਸ਼ੋਅ ਜੇ ਕਰਦੇ ਹੁੰਦੇ ਸੀ। ਠੀਕ ਹੈ। ਤੇ ਇੱਕ ਬਾਤ ਪੁੱਛ ਲਈਏ ਤੁਹਾਨੂੰ, ਉਹਦੀ ਮੈਥ ਦਾ ਪੁੱਛ ਲਈਏ?
ਬਿਲਕੁਲ ਜੀ।
2000 ਚ 40 ਜੋੜੀਏ ਕਿੰਨੇ ਹੋਣਗੇ ਜੀ?
2000 'ਚ 40 ਜੋੜੀਏ, 2040।
40 ਜੋੜੀਏ। ਹਾਂ। ਤੇ 40 ਹੋਰ ਜੋੜ ਦਈਏ?
2040 ਦੇ ਵਿੱਚ ਤੇ 40 ਹੋਰ ਜੋੜੀਏ, 2080।
40। 10 ਹੋਰ ਜੋੜੀਏ?
2090।
10 ਹੋਰ ਜੋੜ ਦਈਏ?
2100।
ਠੀਕ ਹੈ, ਧੰਨਵਾਦ ਜੀ।
ਸ਼ੁਕਰੀਆ ਜੀ।
Thank you ਜੀ, Thank you.
ਹਾਂਜੀ।
ਕੀ ਕਰ ਰਹੇ ਵੀ ਪੁਰਾਣੇ ਸ਼ਬਦ ਜਿਵੇਂ ਭੁੱਲਦੇ ਜਾ ਰਹੇ ਨੇ ਨਾ।
ਉਹ ਮੋਸਟਲੀ ਉਹ ਜੋ ਕੁਐਸਚਨ ਤੁਸੀਂ ਪੁੱਛਦੇ ਹੁੰਦੇ ਸੀ ਨਾ, ਉਹ ਮੋਸਟਲੀ ਮੈਨੂੰ ਪਤਾ ਹੁੰਦਾ ਸੀ।
ਹੂੰ।
ਮੈਂ ਕਿਹਾ ਜੇ ਮੈਂ ਉਹ ਤੁਹਾਡੀ ਥਾਂ 'ਤੇ ਹੁੰਦਾ, ਮੈਂ ਤਾਂ ਸਾਰੇ ਜਵਾਬ ਦੇ ਦੇਣੇ ਸੀ।
ਨਹੀਂ, ਹੁਣ ਦੇ ਹੀ ਦਿੱਤੇ ਤੁਸੀਂ ਵੈਸੇ।
ਹਾਂਜੀ, ਮੋਸਟਲੀ ਇਹ ਹੁੰਦਾ ਹੀ ਹੈ ਜੀ।
ਹਾਂ।
ਜਿਵੇਂ ਤੁਸੀਂ ਕੁਐਸਚਨ ਪੁੱਛਦੇ ਹੁੰਦੇ ਆ, ਇਹ ਵੈਸੇ ਬਹੁਤ ਮਾੜੀ ਗੱਲ ਹੈ, ਕਈ ਆਪਣੇ ਪੰਜਾਬ ਦੇ ਭੁੱਲ ਜਾਂਦੇ ਆ।
ਨਹੀਂ, ਜਿਹੜੇ ਭੁੱਲ ਜਾ ਰਹੇ ਆ।
ਹੈ ਨਾ, ਇਹਨਾਂ ਦਾ ਪਤਾ ਹੋਣਾ ਚਾਹੀਦਾ ਹੁਣ।
ਸਾਨੂੰ ਕੁਝ ਜਾਣੀ ਕਿ 99% ਤਾਂ ਮੈਂ ਕਹਿ ਸਕਦਾ ਵੀ ਆਡੀਅੰਸ ਐਪਰੀਸ਼ੀਏਟ ਕਰਦੀ ਆ, 1% ਉਹ ਕਹਿੰਦੇ ਤੁਸੀਂ ਲੋਕਾਂ ਨੂੰ ਕਿਉਂ ਪੁੱਛਦੇ ਹੋ, ਤੇ ਮੈਂ ਜੇ ਪੁੱਛਾਂਗੇ ਨਹੀਂ ਫਿਰ ਆਊ ਕਿਵੇਂ, ਹਨਾ?
ਜ਼ਿਆਦਾਤਰ ਲੋਕਾਂ ਦਾ ਜ਼ਿਆਦਾ ਤਾਂ ਇਹੀ ਆਨਸਰ ਹੁੰਦਾ ਜੀ, ਅਸੀਂ ਅਨਪੜ੍ਹ ਹੈ।
ਹਾਂ, ਨਹੀਂ ਮੇਲ ਹੈਗਾ।
ਅਨਪੜ੍ਹ ਤੇ ਇਹਦੇ ਨਾਲ ਕੋਈ ਮੇਲ ਨਹੀਂ ਹੈਗਾ। ਇਹ ਤਾਂ ਸਾਡੀ ਗੁਰੂਆਂ ਦੀ ਉਹ ਹੈ, ਖੂਨ 'ਚ ਹੈ ਜੀ।
ਹਾਂ, ਇਹ ਤਾਂ ਆਪਣੇ ਖੂਨ 'ਚ ਆ ਉਹਦਾ, ਹਨਾ?
ਇਹਦੀ ਅਨਪੜ੍ਹਤਾ ਨਾਲ ਕੋਈ ਮੇਲ ਨਹੀਂ ਹੈਗਾ, 1% ਵੀ ਮੇਲ ਨਹੀਂ ਕਿ ਅਸੀਂ ਪੜ੍ਹਿਆ ਨਹੀਂ ਜੀ, ਸਾਨੂੰ ਤਾਂ ਨਹੀਂ ਪਤਾ, ਬੁੜੀਆਂ ਦੀ ਕਹਿ ਦਿੰਦੇ ਜਿਵੇਂ, ਹੈ ਨਾ।
ਹਾਂ ਹਾਂ ਹਾਂ, ਸਹੀ ਗੱਲ ਹੈ, ਜਿਵੇਂ ਕਹਿ ਦਿੰਦੇ ਨੇ। ਹਾਂ ਹਾਂ, ਧੰਨਵਾਦ ਜੀ।
ਇਹ ਤਾਂ ਬਹੁਤ ਮਾੜੀ ਗੱਲ ਸੀਗੀ ਬਸ। ਸ਼ੁਕਰੀਆ ਜੀ।
ਬਹੁਤ ਠੀਕ ਹੈ ਬੇਟੇ, ਕੀ ਨਾਮ ਆ ਤੁਹਾਡਾ?
ਸਿਮਰਨ।
ਸਿਮਰਨ, ਅੱਗੇ ਕੌਰ, ਪੂਰਾ ਨਾਮ ਦੱਸੀ ਜਾਂਦਾ ਪੁੱਤ ਤੁਹਾਡਾ।
ਹਾਂਜੀ, ਸਿਮਰਨਪ੍ਰੀਤ ਕੌਰ। ਹਾਂਜੀ।
ਨਵਜੋਤ ਕੌਰ।
ਠੀਕ ਹੈ। ਤੇ ਥਾਪੀ ਘਰ 'ਚ ਕੀ ਕੰਮ ਆਉਂਦੀ ਆ?
ਥਾਪੀ ਕੱਪੜੇ ਧੋਣ ਲਈ ਕੰਮ ਆਉਂਦੀ ਆ।
ਹਾਂ, ਆਉਂਦਾ ਕੁੜੀ ਨੂੰ, ਮੈਂ ਤਾਂ ਕਹਿੰਦੀ ਆਉਣਾ ਨਹੀਂ ਉਹਦਾ ਨਹੀਂ। ਤੇ ਦੌਣ ਕੀ ਹੁੰਦੀ ਆ?
ਮੰਜਿਆਂ ਦੀ ਮੰਜੀ ਦੌਣ ਹੁੰਦੀ ਹੈ।
ਹਾਂ, ਠੀਕ ਹੈ। ਬੋਲੀ ਕੀ ਹੁੰਦੀ ਆ?
ਬੋਣੀ।
ਬੋਲੀ ਬੋਲੀ
ਬੋਲੀ।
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 ਨਾ, ਬੋਲੀ ਦਾ ਨਹੀਂ ਪਤਾ ਜੀ।
ਬੋਲੀ ਨਹੀਂ ਮੈਂ।
ਜਦੋਂ ਮੱਝ ਜਾਂ ਗਾਂ ਸੂਏ ਤੋਂ ਬਾਅਦ ਉਹਦਾ ਦੁੱਧ ਦੀ ਉਹ ਬਣਾਉਂਦੇ ਨਹੀਂ, ਖਾਂਦੇ ਹੁੰਦੇ?
ਹਾਂਜੀ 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 ਖਾਦੀ ਖਾਦੀ।
ਖਾਧੀ ਨਹੀਂ? ਖਾਧੀ ਆ ਨਾ, ਜੇ ਕਹਿੰਦੇ ਫੂਕ ਨਹੀਂ ਮਾਰਨੀ, ਵੱਡੇ ਕਹਿੰਦੇ ਹੁੰਦੇ ਨੇ ਨਾ।
ਹਾਂਜੀ।
ਤੂੜੀ।
ਤੂੜੀ ਖੇਤਾਂ 'ਚ ਹੁੰਦੀ ਹੈ।
ਤੂੜੀ ਜਿਹੜੀ। ਹਾਂਜੀ
ਕਣਕ।
ਤੇ ਹਾਂ, ਖੇਤਾਂ 'ਚ ਹੁੰਦੀ ਆ। ਤੁਹਾਨੂੰ ਇੱਕ ਰਿਸ਼ਤਾ ਪੁੱਛਣਾ ਪੰਜਾਬੀ 'ਚ ਵੀ ਉਹਦਾ ਨਾਮ ਕੀ ਹੁੰਦਾ? ਜਿਵੇਂ ਇੱਕ ਰਿਸ਼ਤਾ ਹੁੰਦਾ ਸਾਲੇ ਦਾ, ਜਿਵੇਂ ਤੁਹਾਡੇ ਭਰਾ ਦਾ ਹਨਾ ਮੈਰਿਜ ਹੋਊਗੀ ਤੁਹਾਡੇ ਭਾਈ ਦੀ ਹਨਾ, ਉਹਦਾ ਸਾਲਾ ਹੋਊਗਾ ਜਿਹੜਾ ਉਹ ਮਤਲਬ ਤੁਹਾਡੀ ਭਾਬੀ ਦਾ ਭਰਾ ਹੋਊਗਾ, ਤੁਹਾਡੇ ਭਰਾ ਦਾ ਸਾਲਾ ਲੱਗਿਆ।
ਹਾਂਜੀ
ਹਾਂਜੀ।
ਹਾਂਜੀ ਹਾਂਜੀ।
ਤੇ ਜਿਹੜੀ ਉਹਦੀ ਘਰ ਵਾਲੀ ਹੋਊਗੀ ਤੁਹਾਡੇ ਭਰਾ ਦੇ ਸਾਲੇ ਦੀ, ਉਹ ਤੁਹਾਡੇ ਭਰਾ ਦੀ ਕੀ ਲੱਗੀ?
ਵਾਈਫ।
ਹਾਂ, ਕੀ ਲੱਗੀ?
ਪਤਨੀ।
ਜਿਹੜਾ ਤੁਹਾਡੇ ਭਰਾ ਦਾ ਸਾਲਾ ਹੋਊਗਾ, ਉਹਦੀ ਜਿਹੜੀ ਵਾਈਫ ਹੋਊਗੀ, ਉਹ ਤੁਹਾਡੇ ਭਰਾ ਦੀ ਕੀ ਲੱਗੀ ਰਿਸ਼ਤੇ 'ਚ?
ਹਾਂਜੀ।
ਸਾਲੇਹਾਰ।
ਸਾਲੇ ਦੀ
ਘਰ ਵਾਲੀ।
ਘਰ ਵਾਲੀ।
ਸਾਲੀ ਲੱਗੂਗੀ ਉਹ।
ਨਹੀਂ।
ਉਹ ਤਾਂ ਉਹਦੀ ਭੈਣ ਹੋਈ ਫਿਰ।
ਨਹੀਂ, ਮੈਨੂੰ ਤਾਂ ਨਹੀਂ
ਨਹੀਂ, ਸਾਲੇਹਾਰ।
ਸਹੀ ਦੱਸਿਆ ਰਾਜੂ ਤੈਂ ਪਹਿਲਾਂ।
ਕੀ ਹੈ।
ਸਾਲੇਹਾਰ।
ਬਲਦੀ ਤੇ ਤੇਲ ਪਾਉਣਾ, ਇਹਦਾ ਕੀ ਮਤਲਬ ਹੁੰਦਾ?
ਮਤਲਬ ਬਾਲ ਦੀ ਉੱਤੇ ਆ
ਮਤਲਬ
ਬਲਦੀ ਤੇ
ਕਿਸੇ ਤੇ ਵੀ ਪਹਿਲਾਂ ਹੀ ਕੰਮ ਖਰਾਬ ਹੋਵੇ ਤੇ ਹੋਰ ਉਹਨੂੰ ਉਹ ਕਰਨਾ।
ਉਸ ਕੰਮ ਨੂੰ ਹੋਰ ਜ਼ਿਆਦਾ ਖ਼ਰਾਬ ਕਰਨਾ, ਹਾਂ, ਭੜਕਾਉਣਾ।
ਭੜਕਾਉਣਾ ਕਿਸੇ ਨੂੰ, ਜਿਵੇਂ ਕਿਸੇ ਦੀ ਲੜਾਈ ਹੁੰਦੀ ਹੋਵੇ ਉਹਦੇ ਘਰੇ ਜਾ ਕੇ ਕੋਈ ਭੜਕਾਉਣ ਲੱਗ ਜਾਂਦਾ, ਅਗਲਾ ਕਹਿੰਦਾ ਇਹ ਤਾਂ
ਹਾਂਜੀ
ਹਾਂਜੀ ਹਾਂਜੀ
ਬਲਦੀ ਤੇ ਤੇਲ ਪਾਉਂਦਾ।
ਹਾਂਜੀ।
ਹਾਂਜੀ
ਠੀਕ। ਤੇ ਪੰਜਾਬੀ ਕਤਲ ਕਰਕੇ ਤਾਂ ਮੰਨ ਜਾਂਦੇ ਨੇ, ਪਰ ਉਹ ਕਿਹੜਾ ਕੰਮ ਜਿਹੜਾ ਕੰਮ ਕਰਕੇ ਪੰਜਾਬੀ ਨਹੀਂ ਮੰਨਦੇ?
ਹਾਂਜੀ।
ਨਸ਼ਿਆਂ ਕਰਕੇ।
ਨਹੀਂ, ਪੰਜਾਬੀ ਆਪਣੀਆਂ ਬੀਬੀਆਂ ਭੈਣਾਂ ਵੀ ਨੇ, ਉਹ ਵੀ ਨਹੀਂ ਮੰਨਦੀਆਂ ਕੰਮ ਕਰਕੇ।
ਹਮ,
ਚਲੋ ਇਹ ਕਮੈਂਟਾਂ ਵਾਲੇ ਦੱਸ ਦੇਣਗੇ ਹਨਾ ਵੀ ਕਿਹੜਾ ਕੰਮ ਆ। ਪੰਡ ਕੀ ਹੁੰਦੀ ਆ ਪਤਾ?
ਪੰਡ ਜਿਵੇਂ ਕੱਪੜੇ ਬੰਨ ਲਓ ਉਹਨੂੰ ਚੁੰਨੀ ਨਾਲ, ਉਹਨਾਂ ਨੂੰ ਪੰਡ ਹੋ
ਹਾਂਜੀ, ਕੱਪੜਿਆਂ ਦੀ ਪੰਡ ਹੁੰਦੀ ਹੈ।
ਹਾਂ, ਜਿਵੇਂ ਪੱਠੇ ਪੁੱਠੇ ਲਿਆਉਂਦੇ ਸੀ ਖੇਤ 'ਚ।
ਜਾਂਦੀ ਆ। ਹਾਂਜੀ।
ਤੇ ਭੰਡ ਕਿਹਨੂੰ ਕਹਿੰਦੇ ਨੇ?
ਭੰਡ।
ਪੰਡ।
ਭੰਡ। ਇੱਕ ਤਾਂ ਪੰਡ ਹੋ ਗਈ, ਉਹ ਤਾਂ ਤੁਸੀਂ ਦੱਸਤਾ, ਹੁਣ
ਪੰਡ।
ਹਾਂਜੀ।
ਭੱਬੇ ਨਾਲ ਭੰਡ।
ਉਹ ਨਹੀਂ ਪਤਾ।
ਨਹੀਂ, ਉਹ ਨਹੀਂ ਪਤਾ।
ਉਹ ਨਹੀਂ ਪਤਾ।
ਸੁੱਥਣ ਕੀ ਹੁੰਦਾ?
ਸੁੱਥਣ ਸਲਵਾਰ।
ਹਾਂ, ਮੈਂ ਤੈਨੂੰ ਤਾਂ ਹੀ ਪੁੱਛਿਆ ਵਾ, ਕੁੜੀਆਂ ਨੂੰ ਪਤਾ ਹੋਊ। ਚਲੋ ਵਧੀਆ, ਤੁਹਾਨੂੰ ਠੇਠ ਪਤਾ ਨੇ ਹਨਾ। ਕਾਟੋ?
ਕਾਟੋ ਗਲੈਰੀ ਨੂੰ ਕਹਿੰਦੇ ਆ।
ਤੇ ਤੁਹਾਨੂੰ ਇੱਕ ਉਹਦਾ ਮੈਥ ਦਾ ਪੁੱਛਾਂ ਕੁਐਸਚਨ?
ਮੈਂ ਤੇ
ਸੌਖਾ ਜਿਹਾ ਹੀ ਆ, ਜੋੜ ਘਟਾਓ ਦਾ ਹੀ ਆ। 2000 ਚ 40 ਜੋੜੀਏ ਕਿੰਨੇ ਹੋਣਗੇ?
2040।
ਛੇਤੀ ਛੇਤੀ ਦੱਸਣਾ।
2040।
40 ਹੋਰ ਜੋੜੀਏ?
2040, 80।
ਤੇ 10 ਹੋਰ ਜੋੜੀਏ?
2090।
10 ਹੋਰ ਜੋੜੀਏ?
3000।
3000।
ਦੁਬਾਰੇ ਪੁੱਛਦਾ, 2000 ਚ 40 ਜੋੜੀਏ?
2040।
40 ਹੋਰ ਜੋੜੀਏ?
2080।
10 ਹੋਰ ਜੋੜੀਏ?
2090।
10 ਹੋਰ ਜੋੜੀਏ?
3000।
ਕਿਹੜੀ ਕਲਾਸ ਚ ਪੜ੍ਹਦੀ ਹੋ ਤੁਸੀਂ?
ਪਲੱਸ 1।
ਤੁਹਾਡੇ ਉਹ ਡੰਡੇ ਲਵਾਵਾ ਮੈਡਮ ਉਹ ਤੁਹਾਡੀਆਂ ਤੋਂ। 2100 ਹੋਇਆ। ਉਹਦਾ ਤਾਂ ਰਾਜੇ ਜੇ ਪੁੱਤ ਉਹ 900 ਜੋੜਾਂਗੇ ਉਹ ਚ 900 ਚ ਜੇ 2900 ਚ ਜੋੜੀਏ, ਜੇ ਮੈਂ ਤੁਹਾਨੂੰ ਕਹਾਂ ਵੀ 2900 ਚ 40 ਜੋੜੀਏ, 2940, ਫਿਰ 2980, ਫਿਰ 2990, ਫਿਰ 3000 ਹੋਊਗਾ। 2000 ਚ 40 ਜੋੜੀਏ, 2080, 2040, 2080, 2090, 2100।
ਹਾਂ।
ਚਲੋ thank you, ਵਧੀਆ ਜਵਾਬ ਦਿੱਤੇ ਤੁਸੀਂ, ਪਰ ਲਾਸਟ ਤੇ ਅਸੀਂ ਤੁਹਾਨੂੰ ਚੱਕਰਾਂ 'ਚ ਪਾ ਹੀ ਦਿੱਤਾ ਨਾ। punjabi ਆਉਂਦੀ ਆ ਤੁਹਾਨੂੰ?
ਹਾਂਜੀ।
ਉਹ ਕਾਟੋ ਕਿਹਨੂੰ ਕਹਿੰਦੇ ਨੇ? ਕਾਟੋ ਕਿਹਨੂੰ ਕਹਿੰਦੇ ਨੇ?
ਕਾਟੋ ਇੱਕ ਜਾਨਵਰ ਹੈ।
ਹਾਂ, ਛੋਟਾ ਜਿਹਾ ਹੁੰਦਾ।
ਛੋਟਾ ਜਾਨਵਰ, ਗਲਹਿਰੀ ਕਹਿੰਦੇ ਜਿਹਨੂੰ।
ਗਲਹਿਰੀ ਕਹਿੰਦੇ ਆ ਜਿਹਨੂੰ ਹਿੰਦੀ 'ਚ ਕਹਿ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੌਣ ਕਿਹਨੂੰ ਕਹਿੰਦੇ ਆ?
ਦੌਣ ਮੰਜੇ 'ਚ ਪੈਂਦੀ ਹੈ ਜੀ।
ਹਾਂ, ਬੋਲੀ?
ਬੌਲੀ ਜਦੋਂ ਮੱਝ ਸੂੰਦੀ ਹੈ ਨਾ, ਉਦੋਂ ਬਾਅਦ ਪਹਿਲਾ ਦੁੱਧ ਹੁੰਦਾ ਤਾਂ 2-4 ਦਿਨ ਉਹਦੀ ਬੌਲੀ ਬਣਦੀ ਹੈ ਜੀ।
ਉਹ ਤੋਂ ਬਾਅਦ ਦਾ ਜਿਹੜਾ ਬਲਦੀ ਤੇ ਤੇਲ ਪਾਉਣਾ, ਇਹਦਾ ਕੀ ਮਤਲਬ ਹੁੰਦਾ ਜੀ?
ਮਤਲਬ ਹਾਂ, ਹੋਰ ਅੱਗੇ ਵਧਾਉਣਾ।
ਹੋਰ ਵਧਾਉਣਾ ਕਿਸੇ ਨੂੰ, ਭੜਕਾਉਣਾ, ਕਿਸੇ ਦੀ ਲੜਾਈ ਹੋਵੇ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਥਾਪੀ ਘਰ 'ਚ ਕੀ ਕੰਮ ਆਉਂਦੀ ਹੈ ਜੀ?
ਕੱਪੜੇ ਧੋਣ ਲਈ ਜੀ।
ਠੀਕ ਹੈ। ਤੂੜੀ ਕੀ ਹੁੰਦੀ ਹੈ ਜੀ?
ਤੂੜੀ ਆਪਣੀ ਕਣਕ ਤੋਂ ਬਣਦੀ ਹੈ ਜੀ।
ਹਾਂ, ਜਾਨਵਰਾਂ ਨੂੰ ਪਾਉਂਦੇ ਆ ਜਿਹੜੀ, ਹਨਾ, ਸੁੱਕਿਆ ਹੋਇਆ ਘਾਹ ਕਹਿ ਲਓ ਸੌਖੇ ਸ਼ਬਦਾਂ 'ਚ ਜੇ ਸਮਝਾਉਣਾ ਹੋਵੇ।
ਕਣਕ ਤੋਂ। ਹਾਂਜੀ ਹਾਂਜੀ, ਮੱਝਾਂ ਨੂੰ ਪਾਉਂਦੇ। ਹਾਂਜੀ ਹਾਂਜੀ, ਚਾਰਾ ਸਮਝ। ਹਾਂਜੀ, ਸੁੱਕਾ ਚਾਰਾ ਜੀ। ਹਾਂਜੀ ਹਾਂਜੀ, ਸੁੱਕਾ ਚਾਰਾ।
ਠੀਕ ਹੈ। ਤੇ ਪੰਡ ਕਿਹਨੂੰ ਕਹਿੰਦੇ ਜੀ?
ਪੰਡ ਜਦੋਂ ਆਪਾਂ ਕਿਸ ਬੰਨ੍ਹਦੇ ਹਾਂ, ਪੱਠਿਆਂ ਦੀ ਹੋ ਗਈ, ਕੱਪੜਿਆਂ ਦੀ ਹੋ ਗਈ, ਹਾਂਜੀ, ਕੋਈ ਵੀ ਚੀਜ਼ ਦੀ ਬੰਨਣਾ ਜਿਹਨੂੰ, ਉਹਨੂੰ ਪੰਡ ਕਹਿੰਦੇ ਆ।
ਪੱਠੇ ਪੁੱਠੇ ਜਾਂ ਕੱਪੜਿਆਂ ਦੀ ਵੀ ਹੋ ਜਾਂਦੀ ਹੈ।
ਕਾਫੀ ਹੈਵੀ ਹੋ ਜਾਂਦੀ ਜੋ।
ਭੰਡ?
ਭੰਡ ਜੋ ਅੱਗੇ ਨਹੀਂ, ਜੋ ਗਾਉਂਦੇ ਹੁੰਦੇ ਸੀ ਨਾ, ਮਤਲਬ ਪਹਿਲਾਂ ਪਹਿਲੇ ਜ਼ਮਾਨੇ 'ਚ ਹੁੰਦੇ ਸੀ ਭੰਡ, ਹੁਣ ਤਾਂ ਕਿਤੇ ਹੈ ਹੀ ਨਹੀਂ।
ਹਾਂ ਹਾਂ, ਨਹੀਂ ਹੁਣ ਵੀ ਹੈਗੇ ਨੇ, ਕਈਆਂ ਨੂੰ ਕਹਿੰਦੇ ਨੇ ਭੰਡ ਹੁਣ ਵੀ।
ਉਹ ਹੁੰਦੇ ਸੀ ਗਾਉਣ ਵਾਲੇ। ਹਾਂਜੀ।
ਤੇ ਇੱਕ ਤੁਹਾਨੂੰ ਰਿਸ਼ਤਾ ਪੁੱਛੂੰਗਾ punjabi 'ਚ, ਜਿਵੇਂ ਸਾਲੇ ਦੀ ਘਰ ਵਾਲੀ ਕੀ ਹੁੰਦੀ ਹੈ ਜੀ? ਜੇ ਮੰਨ ਲਓ ਤੁਹਾਡੇ ਫਿਰ ਉਹ ਤਾਂ ਸੌਖਾ ਨਹੀਂ ਲੱਗਣਾ, ਤੁਹਾਡੇ ਭਰਾ ਦਾ ਸਾਲਾ ਹੋਇਆ ਜਿਹੜਾ, ਉਹਦੀ ਘਰ ਵਾਲੀ ਤੁਹਾਡੇ ਭਰਾ ਦੀ ਕੀ ਲੱਗੀ?
ਭੈਣ ਹੀ ਲੱਗੀ ਜਿਵੇਂ, ਮਤਲਬ ਭੈਣ ਜਾਂ ਭਰਜਾਈ ਕਹਿੰਦੇ ਨੇ ਜੀ।
ਨਹੀਂ, ਉਹ ਤਾਂ ਚਲੋ ਆਪਾਂ ਕਹਿ ਦਿੰਦੇ ਆ, ਪਰ ਰਿਸ਼ਤੇ ਦਾ ਨਾਮ ਕੀ ਹੁੰਦਾ ਉਹਦਾ?
ਹਾਂਜੀ। ਸਾਲੇ ਦੇ ਘਰ ਵਾਲੀ, ਸਾਲੇ ਹਾਰ, ਹਾਂਜੀ।
ਸਾਲੇਹਾਰ।
ਸ਼ੋਰ?
ਸਾਲੇ ਦੀ ਘਰ ਵਾਲੀ, ਭਰਾ ਦੇ ਸਾਲੇ ਦੀ ਘਰ ਵਾਲੀ, ਹਾਂਜੀ।
ਹਾਂ, ਘਰ ਵਾਲੀ ਤੁਹਾਡੇ ਭਰਾ ਦੀ ਕੀ ਲੱਗੀ?
ਹਾਂਜੀ, ਸਾਲੇ ਹਾਰ।
ਹਾਂ ਚਲੋ ਠੀਕ ਆ, ਹੁਣ ਮੈਨੂੰ ਐ ਮੈਂ ਡੋਲ ਨਾ ਜਾਵੇ ਕਿਤੇ।
ਹਾਂਜੀ। ਨਹੀਂ ਨਹੀਂ, ਸਾਲੇ ਹਾਰ।
ਤੇ ਤੁਹਾਨੂੰ ਇੱਕ ਮੈਥ ਦਾ ਪੁੱਛ ਲਈਏ ਜੀ, ਸੌਖਾ ਜਿਹਾ ਜੋੜ ਵਾਲਾ, ਜਮਾ ਸੌਖਾ, ਜਮਾ ਹੀ ਸੌਖਾ।
ਮੈਥ ਤਾਂ ਮੇਰਾ ਵੀਕ ਹੈ ਜੀ। ਨਹੀਂ।
ਨੋਟ ਜਿਵੇਂ ਗਿਣਦੇ ਹੋ, ਪੈਸੇ ਨਹੀਂ ਗਿਣਦੇ। 2000 ਚ 40 ਜੋੜੀਏ ਕਿੰਨੇ ਹੁੰਦੇ ਨੇ? ਬਸ ਛੇਤੀ ਛੇਤੀ ਦੱਸਣਾ ਜੀ।
2040 ਹੋ ਗਿਆ ਜੀ।
40 ਹੋਰ ਜੋੜ ਦਈਏ।
2080।
10 ਹੋਰ ਜੋੜ ਦਈਏ।
2090।
10 ਹੋਰ ਜੋੜ ਦਈਏ।
3000।
ਬਸ ਇਹੀ ਗੱਲ ਜੀ। ਕਿੰਨੇ ਹੋਏ ਜੀ?
3000।
ਤਿੰਨ
ਦੁਬਾਰੇ ਬਦਲਣਾ ਹੋਵੇ ਆਨਸਰ।
3000 ਹੀ ਹੋਇਆ।
ਦੁਬਾਰੇ ਪੁੱਛਿਆ।
ਉਹ ਨਹੀਂ ਹੋਇਆ, ਗਲਤ ਕਹਿ ਦਿੱਤਾ ਉਹਨਾਂ ਨੇ। 2090 ਤੇ ਉਹ ਇੱਕ 2100।
ਕਿੰਨਾ?
ਕਿੰਨੇ ਦੁਬਾਰਾ?
ਦੁਬਾਰੇ ਬੋਲ। 2000 ਚ 40 ਜੋੜੀਏ।
2040।
ਹਾਂਜੀ, 2000।
40 ਹੋਰ ਜੋੜੀਏ।
2080।
10 ਹੋਰ ਜੋੜੀਏ।
2090।
90।
10 ਹੋਰ ਜੋੜੀਏ।
2100।
2100।
2100 ਹੋਇਆ। Thank you. ਭੈਣਾਂ ਨੂੰ ਤਾਂ ਪੁੱਛਦੇ ਆ ਕਿਉਂਕਿ ਤੁਹਾਡੀ ਜ਼ਿਆਦਾ ਜ਼ਿੰਮੇਵਾਰੀ ਹੈ, ਕਿਉਂਕਿ ਬੱਚਿਆਂ ਨੂੰ ਤੁਸੀਂ ਉਹ ਦੱਸਣਾ ਹਨਾ।
ਮਤਲਬ ਹੁਣ ਜਿਹੜੇ ਮਤਲਬ ਸ਼ਹਿਰਾਂ 'ਚ ਰਹਿੰਦੇ ਨੇ ਲੋਕ, ਉਹਨਾਂ ਨੂੰ ਤਾਂ ਬਹੁਤ ਘੱਟ ਪਤਾ। ਅਸੀਂ ਪਿੰਡ ਦੇ ਰਹਿਣ ਵਾਲੇ ਹਾਂ ਜੀ, ਜਿਵੇਂ ਹਾਂਜੀ।
ਬਹੁਤ ਨਹੀਂ, ਦੂਇਆਂ ਨੂੰ ਵੀ ਘੱਟ ਪਤਾ ਜੀ, ਪਿੰਡਾਂ ਵਾਲੇ ਵੀ ਆਪਣੇ ਘੱਟ। ਹੁਣ ਤੁਹਾਨੂੰ ਦੱਸਿਆ ਕੱਲ ਅਸੀਂ ਖੰਨੇ ਕੀਤਾ ਸੀਗਾ ਜੀ, ਗਾਂ ਤੇ ਮੱਝ ਦਾ ਫਰਕ ਨਹੀਂ ਪਤਾ ਬੱਚਿਆਂ ਨੂੰ, ਉਹ ਮੱਝ ਨੂੰ ਗਾਂ ਕਹੀ ਜਾਂਦੇ ਨੇ ਗਾਂ।
ਗਾ ਕੇ ਹਾਂਜੀ ਹਾਂਜੀ, ਅਸੀਂ ਪਿੰਡ ਤੋਂ ਹੀ ਹਾਂ ਜੀ, ਖਾਸ ਪਿੰਡ ਤੋਂ ਹੀ ਹਾਂ।
ਹਾਂ ਜੀ, ਠੀਕ ਆ।
ਹਾਂਜੀ।
ਬਈ ਇੰਨਾ ਕੁ ਤੁਸੀਂ ਡਰ ਗਏ ਵੀ ਪਤਾ ਨਹੀਂ ਕਿੰਨੇ ਕੁ ਔਖੇ ਹੋਣਗੇ।
ਚੱਲ।
ਕੀ ਆ, ਵਧੀਆ ਜੀ। punjabi ਆਉਂਦੀ ਆ ਤੁਹਾਨੂੰ?
ਹਾਂਜੀ ਹਾਂਜੀ, punjabi ਆਉਂਦੀ ਹੈ।
ਦੌਣ ਕਿਹਨੂੰ ਕਹਿੰਦੇ ਨੇ?
ਡੌਨ ਬਸ ਭਾਜੀ, ਡੌਨ ਇੱਦਾਂ ਦਾ ਨਾਂ ਨਾਂ ਦੀ ਡੌਨ ਰਹਿ ਗਏ।
ਨਹੀਂ, ਦੌਣ ਦੌਣ ਦੌਣ, ਦੱਦੇ ਤੇ ਹੋੜਾ ਨਾਣਾ।
ਦੌੜ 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 ਦੌਣ, ਹਾਂਜੀ ਹਾਂਜੀ, ਉਹ ਮੰਜੇ 'ਚ ਪਾਉਂਦੇ ਨੇ ਦੌਣ ਉਹਨੂੰ ਕਹਿੰਦੇ। ਹਾਂਜੀ ਹਾਂਜੀ।
ਹਾਂ, ਉਹ ਡੌਣ ਕਈ ਸੁਣ ਜਾਂਦੇ ਨੇ, ਪਹਿਲਾਂ ਵੀ ਕਿਸੇ ਨੂੰ ਪੁੱਛਿਆ, ਉਹ ਡੌਣ ਸੁਣ ਗਿਆ ਉਹਨਾਂ ਨੂੰ।
ਓਹੋ, ਅੱਛਾ ਜੀ, ਅੱਛਾ।
ਤੰਗਲੀ ਜੀ?
ਤੰਗਲੀ ਉਹ ਪਰਾਲੀ ਆਪਾਂ ਤੂੜੀ ਪਾਉਂਦੇ ਜਿਹਨਾਂ ਤੰਗਲੀ ਉਹਨੂੰ ਕਹਿੰਦੇ ਨੇ।
ਹਾਂ। ਕਾਟੋ?
ਕਾਟੋ ਗਲਹਿਰੀ ਨੂੰ ਕਹਿ ਦਿੰਦੇ ਨੇ, ਹਿੰਦੀ ਗਲਹਿਰੀ, ਪਰ punjabi 'ਚ ਕਾਟੋ ਕਹਿੰਦੇ ਨੇ ਉਹਨੂੰ।
ਠੀਕ ਠੀਕ। ਤੇ ਇੱਕ ਰਿਸ਼ਤਾ ਪੁੱਛਿਓ, ਜਿਵੇਂ ਤੁਹਾਡਾ ਸਾਲਾ, ਵਿਆਹ ਹੋ ਗਿਆ ਤੁਹਾਡਾ?
ਨਹੀਂ ਭਾਜੀ, ਹੋਇਆ ਨਹੀਂ।
ਜਿਵੇਂ ਤੁਹਾਡਾ ਵਿਆਹ ਹੋ ਗਿਆ ਇਨ ਫਿਊਚਰ, ਤੁਹਾਡੀ ਵਾਈਫ ਦਾ ਭਰਾ ਹੋਊਗਾ ਜਿਹੜਾ ਸਾਲਾ ਲੱਗਿਆ ਤੁਹਾਡਾ, ਤੁਹਾਡੇ ਸਾਲੇ ਦੀ ਘਰ ਵਾਲੀ ਤੁਹਾਡੀ ਕੀ ਲੱਗੂਗੀ?
ਹਾਂਜੀ ਹਾਂਜੀ ਹਾਂਜੀ। ਉਹਨੂੰ ਭਾਜੀ ਸਾਲੇਹਾਰ ਕਹਿ ਦਿੰਦੇ ਨੇ ਵੈਸੇ।
ਹਾਂ, ਸਾਲੇ ਯਾਰ ਕਹਿੰਦੇ ਨੇ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇੱਕ ਤੁਹਾਨੂੰ ਬਾਤ ਪੁੱਛਦੇ ਆ, ਰਾਜੂ ਦੀ ਮਾਂ ਦੇ ਤਿੰਨ ਬੇਟੇ ਨੇ ਹਨਾ, ਇੱਕ ਦਾ ਨਾਂ ਅਪ੍ਰੈਲ ਆ, ਦੂਜੇ ਦਾ ਮਈ, ਤੀਜੇ ਦਾ ਨਾਂ ਕੀ ਹੋਊ?
ਹਾਂਜੀ। ਅਪ੍ਰੈਲ, ਮਈ, ਜੂਨ ਹੀ ਹੋ ਗਈ।
ਹੈ?
ਅਪ੍ਰੈਲ, ਮਈ, ਰਾਜੂ ਦੀ ਮਾਂ ਕਰ।
ਰਾਜੂ ਦੀ ਮਾਂ ਦੇ ਤਿੰਨ ਬੇਟੇ ਨੇ, ਇੱਕ ਦਾ ਅਪ੍ਰੈਲ ਆ, ਦੂਜੇ ਦਾ ਮਈ, ਤੀਜੇ ਦਾ ਕੀ ਹੋਊ?
ਅਪ੍ਰੈਲ, ਮਈ, ਜੂਨ ਹੀ ਹੋ ਗਈ।
ਇਹ ਦੇਖ ਲਓ।
ਕਿੰਨਾ ਕਿੰਨਾ ਕਰੀ? ਅਪ੍ਰੈਲ, ਰਾਜੂ, ਹਾਂਜੀ।
ਰਾਜੂ ਦੀ ਮਾਂ ਦੇ ਤਿੰਨ ਬੇਟੇ ਦਾ ਪਹਿਲੇ ਦਾ ਅਪ੍ਰੈਲ ਆ, ਦੂਜੇ ਦਾ ਮਈ, ਤੀਜੇ ਦਾ ਕੀ ਹੋਊਗਾ?
ਮਈ ਹੋਊਗਾ ਜੀ।
ਪਹਿਲੇ ਦਾ ਅਪ੍ਰੈਲ ਆ, ਦੂਜੇ ਦਾ ਮਈ ਆ।
ਹਾਂਜੀ।
ਤੀਜੇ ਦਾ ਕੀ ਆ?
ਜਾਂ ਤਾਂ ਜੂਨ ਹੋਊਗਾ ਜਾਂ ਤਾਂ ਫਿਰ
ਰਾਜੂ ਆ ਉਹਦਾ ਨਾਂ।
ਰਾਜੂ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਹਾਂ ਜੀ।
ਠੀਕ ਆ।
ਰਾਜੂ ਨਹੀਂ ਮਾਰੇ, ਹਾਂ, ਸਹੀ ਹੈ, ਸਹੀ।
ਭੰਡ ਕਿਹਨੂੰ ਕਹਿੰਦੇ ਨੇ ਭਾਜੀ?
ਭੰਡ ਭਾਜੀ ਜਿਹੜੇ ਆਪਾਂ ਵਿਆਹ ਸ਼ਾਦੀ ਬਾਹਰ ਮੰਗਣ ਆਉਂਦੇ ਨਾ, ਉਹਨਾਂ ਨੂੰ ਕਹਿੰਦੇ ਨੇ।
ਹਾਂ, ਕਮੇਡੀ ਜੀ ਕਰਦੇ ਹੁੰਦੇ ਜਿਹੜੇ ਗੀਤ ਗੂਤ ਵੀ ਗਾ ਕੇ ਸੁਣਾਉਂਦੇ ਹੁੰਦੇ ਸੀ ਹਨਾ। ਤੇ ਸੁੱਥਣ ਕਿਹਨੂੰ ਕਹਿੰਦੇ ਜੀ?
ਸੁੱਥਣ ਭਾਜੀ ਉਹ ਪਜਾਮੇ ਨੂੰ ਕਹਿ ਦਿੰਦੇ ਆਪਾਂ।
ਸਲਵਾਰ।
ਸਲਵਾਰ ਨੂੰ ਜੀ।
ਠੀਕ ਆ। ਤੇ ਇੱਖ ਕਿਹਨੂੰ ਕਹਿੰਦੇ ਨੇ?
ਇੱਕ ਤਾਂ ਭਾਜੀ ਆਪਣੇ ਗੰਨਾ ਹੁੰਦਾ ਨਾ ਜਿਵੇਂ ਉਦਾਂ ਦਾ, ਕਮਾਦ ਉਹਨੂੰ ਬੋਲ ਦਿੰਦੇ।
ਠੀਕ ਆ। ਬਾਟੀ?
ਬਾਟੀ ਉਹ ਕੌਲੀ ਨੂੰ ਕਹਿ ਦਿੰਦੇ ਨੇ ਆਪਣੇ।
ਠੀਕ। ਬਲਦੀ ਤੇ ਤੇਲ ਪਾਉਣਾ, ਇਹਦਾ ਕੀ ਮਤਲਬ ਹੁੰਦਾ ਜੀ?
ਇਹਦਾ ਹੁੰਦਾ ਵੀ ਹਾਂ ਇਹ ਬੰਦਾ ਗੁੱਸਾ ਹੈ ਤਾਂ ਉਹਨੂੰ ਹੋਰ ਗੁੱਸਾ ਚੜਾਉਣਾ ਨਾ।
ਤੇ ਪੰਜਾਬੀ ਕਤਲ ਕਰਕੇ ਤਾਂ ਮੰਨ ਜਾਂਦੇ ਨੇ।
ਹਾਂਜੀ ਹਾਂਜੀ।
ਉਹ ਕਿਹੜਾ ਕੰਮ ਜਿਹੜਾ ਕੰਮ ਕਰਕੇ ਪੰਜਾਬੀ ਨਹੀਂ ਮੰਨਦੇ?
ਵਾਹ ਭਾਜੀ ਝੂਠ ਬੋਲ ਕੇ ਨਹੀਂ ਮੰਨਦੇ ਹੈਗੇ ਵੀ ਹਾਂ ਕਹਿੰਦਾ।
ਇਹ ਵੀ ਕਹਿ
ਨਾ ਗਾਲ ਕੱਢਦੇ ਆ, ਕਿਹੜਾ ਕਹਿੰਦਾ ਪੰਜਾਬੀ ਗਾਲਾਂ ਬਹੁਤ ਕੱਢਦਾ, ਪਰ ਬਾਅਦ ਚ ਗਾਲ ਕੱਢ ਕਹਿੰਦੇ ਕਿਹੜਾ ਪੰਜਾਬੀ ਕਹਿੰਦੇ ਗਾਲ ਕੱਢਦਾ ਹੈ ਹਨਾ। ਮੈਂ ਗਾਲ ਹੁਣ ਕੱਢ ਨਹੀਂ ਸਕਦਾ, ਚੈਨਲ ਹੈ ਨਾ ਆਪਣਾ।
ਸਹੀ ਗੱਲ ਆ, ਉਹ ਭੈਣਾਂ ਵੀ ਦੇਖਦੀਆਂ ਨੇ। ਚਲੋ ਠੀਕ ਆ। ਤੇ ਉਹ ਕਿਹੜੀ ਚੀਜ਼ ਆ ਜਿਹੜੀ ਸਿਰਫ ਬੋਲਣ ਨਾਲੇ ਟੁੱਟ ਜਾਂਦੀ ਆ?
ਭਾਜੀ ਪਹਿਲੀ ਗੱਲ ਹੈ ਦਿਲ ਹਨਾ, ਬੰਦੇ ਦੇ ਕੌੜੇ ਬੋਲ।
ਉਹ ਤਾਂ ਕੌੜੇ ਬੋਲ ਹੋ ਗਏ, ਆਪਾਂ ਤਾਂ ਬੋਲਣ ਗਿਆ ਸਿਰਫ, ਨਾ ਕੌੜੇ ਗਿਆ ਨਾ ਮਿੱਠੇ ਗਿਆ। ਵੀ ਉਹ ਕਿਹੜੀ ਚੀਜ਼ ਆ ਜਿਹੜੀ ਸਿਰਫ ਬੋਲਣ ਨਾਲੇ ਟੁੱਟ ਜਾਂਦੀ ਆ?
ਇੱਕ ਭਾਜੀ ਆਪਣੀ ਯਾਰੀ ਦੋਸਤੀ, ਰਿਸ਼ਤਾ।
ਉਹ ਵੀ ਮਾੜਾ ਬੋਲਣ ਨਾਲ ਟੁੱਟੂ ਨਾ, ਇਕੱਲੇ ਬੋਲਣ ਨਾਲ। ਬੋਲਣ ਨਾਲ ਤਾਂ ਵੱਧਦੀ ਵੀ ਆ ਯਾਰੀ, ਆਪਾਂ ਬੋਲਾਂਗੇ ਨਾ ਗੱਲਬਾਤ ਕਰਾਂਗੇ।
ਇਹ ਭਾਜੀ ਪਤਾ ਨਹੀਂ।
ਇਹ ਮੌਨ ਹੀ।
ਕਿਆ ਜੀ?
ਚੁੱਪ ਟੁੱਟ ਜਾਂਦੀ ਆ।
ਚੁੱਪ, ਹਾਂ ਸਹੀ ਗੱਲ ਹੈ ਯਾਰ, ਆਪਣਾ ਮੌਨ ਵਰਤ ਆ ਰਿਹਾ ਨਾ, ਉਹ ਬੋਲ ਟੁੱਟ ਜਾਂਦਾ।
ਤੇ ਇੱਕ ਮੈਥ ਦਾ ਪੁੱਛ ਲਈਏ ਬਸ ਲਾਸਟ ਤੇ ਆ।
ਹਾਂਜੀ ਹਾਂਜੀ।
2000 ਚ 40 ਜੋੜੀ ਕਿੰਨੇ ਹੋਏ? ਛੇਤੀ ਛੇਤੀ ਦੱਸਿਓ, ਜੋੜਦਾ ਹੀ ਆ।
2000 ਚ 40 ਜੋੜੀਏ 240 ਹੋ ਗਈ।
2040।
2040, ਹਾਂਜੀ।
ਤੇ 40 ਹੋਰ ਜੋੜ ਦਈਏ?
2080।
10 ਹੋਰ ਜੋੜ ਦਈਏ?
2090।
10 ਹੋਰ ਜੋੜ ਦਈਏ?
2000 2100 ਹੋ ਗਿਆ ਆਪਣਾ।
ਠੀਕ। ਵੈਸੇ ਮੁੰਡਿਆਂ ਨੇ ਸਹੀ ਦਿੱਤੇ ਨੇ, ਕੁੜੀਆਂ ਉਲਝ ਜਾਂਦੀਆਂ ਨੇ ਇੱਥੇ। Thank you ਭਾਜੀ।
ਸ਼ਾਇਰੀ ਸੁਣਾ ਦੀ ਇੱਕ ਫਿਰ?
ਹਾਂਜੀ ਹਾਂ, ਜ਼ਰੂਰ।
ਹੈ ਨਾ, ਵੈਸੇ ਥੋੜਾ ਬਹੁਤ ਲਿਖ ਲਈਦਾ, ਪਿੱਛੇ ਰੀਲ ਵੀ ਕਾਫੀ ਵਾਇਰਲ ਹੋਈ ਹੈ ਮੇਰੀ।
ਕੀ ਨਾਮ ਆ ਕੋਈ ਵਗੈਰਾ ਦੱਸ ਦਿਓ।
ਮੇਰਾ ਨਾਮ ਜਗਜੀਵਨ ਸਿੰਘ ਹੈ, ਵੈਸੇ ਕਾ ਨਾਮ ਹੈ ਜੀਬੀ IMGB 700 638 ਮੇਰੀ ਆਈਡੀ ਪਹਿਲਾਂ 786 ਸੀਗੀ, ਹੁਣ ਚੇਂਜ ਕਰਕੇ 638 ਆ। ਠੀਕ ਹੈ ਜੀ। ਬਾਕੀ 3 ਮਿਲੀਅਨ ਤੋਂ ਪਲੱਸ ਵਿਊ ਆ ਰੱਖੇ। ਤੇ ਨਿਊ ਇਅਰ ਤੇ ਲਿਖਿਆ ਸੀਗਾ ਸ਼ੇਅਰ ਆਪਾਂ, ਕਹਿੰਦਾ ਪਿਛਲੇ ਸਾਲ ਮੇਰੇ ਨਾਲ ਮਨਾਇਆ ਸੀ, ਪਿਛਲੇ ਸਾਲ ਮੇਰੇ ਨਾਲ ਮਨਾਇਆ ਸੀ, ਇਸ ਵਾਰ ਨਿਊ ਇਅਰ ਕਿਹਦੇ ਨਾਲ ਮਨਾਇਆ ਹੋ? ਫਤਿਹਗੜ੍ਹ ਸਾਹਿਬ ਜਾਣ ਲੱਗੀ ਨੇ ਮੇਰਾ ਦਿੱਤਾ ਜੋ ਗਿਫਟ ਉਹ ਪਾਇਆ ਹੋ। ਕਹਿੰਦਾ ਕਦੇ ਕਦੇ ਉਹ ਪੋਚੂ ਪਾ ਕੇ, ਕਦੇ ਕਦੇ ਉਹ ਪੋਚੂ ਪਾ ਕੇ ਸਟੋਰੀ ਇੰਸਟਾਗ੍ਰਾਮ ਉੱਤੇ ਪਾਉਂਦੀ ਆ, ਕਦੇ ਕਦੇ ਮੈਨੂੰ ਸ਼ੱਕ ਜਿਹਾ ਹੁੰਦਾ ਕਿ ਉਹ ਅੱਜ ਵੀ ਮੈਨੂੰ ਚਾਹੁੰਦੀ ਆ, ਕਦੇ ਕਦੇ ਮੈਨੂੰ ਸ਼ੱਕ ਜਿਹਾ ਹੁੰਦਾ ਕਿ ਉਹ ਅੱਜ ਵੀ ਮੈਨੂੰ
ਬਹੁਤ ਖੂਬ ਜੀ, ਬਹੁਤ ਖੂਬ।
ਹਾਂਜੀ।
ਬਹੁਤ ਵਧੀਆ ਲਿਖਦੇ ਆ ਜੀ।
Thank you ਭਾਜੀ।
ਧੰਨਵਾਦ। ਠੀਕ ਗੱਲ ਜੀ। ਕੀ ਨਾਮ ਹੈ ਵੀਰੇ?
ਅਰਸ਼ਦੀਪ ਸਰ।
ਪੰਜਾਬੀ ਆਉਂਦੀ ਹੈ?
ਹਾਂਜੀ ਸਰ।
ਕਾਟੋ ਕਿਹਨੂੰ ਕਹਿੰਦੇ ਨੇ?
ਕਾਟੋ ਆਪਾਂ
ਪੰਜਾਬੀ 'ਚ ਕਾਟੋ ਕਿਹਨੂੰ ਕਹਿੰਦੇ ਨੇ?
ਬਰਡ ਨੂੰ ਕਹਿੰਦੇ ਨਿੱਕੇ ਜਿਹੜੇ ਚਿੜੀ ਨੂੰ ਆ ਜਾਂਦੀ ਚਿੜੀ ਨੂੰ ਨਿੱਕੀਆਂ ਹੁੰਦੀਆਂ ਜੀ।
ਚਿੜੀ ਨਹੀਂ ਹੁੰਦੀ ਉਹ,
ਗਲਹਿਰੀ, ਗਲਹਿਰੀ ਆ ਗਈ। ਹਾਂਜੀ।
ਗਲਹਿਰੀ ਨੂੰ ਕਹਿੰਦੇ ਨੇ। ਦੌਣ ਕਿਹਨੂੰ ਕਹਿੰਦੇ ਆ? ਦੌਣ।
ਕੌਣ ਮੰਜੀ ਦੀ ਉਹ ਜਿਹੜੀ?
ਮੰਜੀ ਦੀ, ਮੰਜੀ।
ਤੁਸੀਂ ਆ ਜਾਓ ਵਿੱਚ, ਤੁਸੀਂ ਸਹੀ ਜਵਾਬ ਦੇ ਰਹੇ ਹੋ, ਪਰ ਹੁਣ ਬੋਲਿਓ ਨਾ ਇੱਕ ਮਿੰਟ, ਇਹਨਾਂ ਨੂੰ ਪੁੱਛ ਲਈਏ, ਕਿਉਂਕਿ ਹੁਣ ਨੌਜਵਾਨਾਂ ਨੂੰ ਪੁੱਛੀਏ ਨਾ ਗਾਹਾਂ ਕੀ ਜਵਾਬ। ਭੰਡ ਕਿਹਨੂੰ ਕਹਿੰਦੇ ਨੇ?
ਭਾਂਡੇ ਸਰ, ਯੂਟੈਂਸ਼ੀਅਲ ਜਿਹੜਾ ਆਪਣੇ ਘਰਾਂ 'ਚ ਹੁੰਦੇ ਭਾਂਡੇ।
ਭਾਂਡੇ ਨਹੀਂ, ਭੰਡ।
ਪੰਡ, ਕੱਪੜਿਆਂ ਦੀ ਪੰਡ ਹੋ ਗਈ ਵਗੈਰਾ।
ਭੰਡ, ਭੱਬੇ ਤੇ ਟਿੱਪੀ ਡੱਡਾ।
ਭੰਡ।
ਦੱਸਣਾ ਨਹੀਂ ਆਉਂਦਾ ਪਿਆ।
ਹਮ,
ਉਹ ਐ ਹਿੰਦੀ ਹੁੰਦੀ ਕਰੇ ਮੈਂ ਕਰੇ ਆਮ ਵਰਤਨ ਨੂੰ ਆਪਾਂ ਨੋਰਮਲ।
ਨਾ ਜੀ।
ਹੈ?
ਨਾ ਜੀ।
ਪਤਾ ਨਹੀਂ, ਜਿਹੜੇ ਕਮੇਡੀ ਕਰਦੇ ਹੁੰਦੇ ਸੀ ਅੱਗੇ ਅੱਗੇ ਪਿੰਡਾਂ 'ਚ। ਤੇ ਆਹ ਕੀ ਚੀਜ਼ ਹੈ ਜੀ?
ਇਹ ਸਾਰਾ ਆਪਾਂ ਉਦੋਂ ਤੂੜੀ ਜਦੋਂ ਹੁੰਦੀ ਸੀ ਉਹਦੇ ਵਾਸਤੇ ਯੂਜ਼ ਬਣਾਉਂਦੇ ਹੁੰਦੇ ਆਪਾਂ ਪਿੰਡਾਂ ਵਿੱਚੋਂ।
ਹੈ? ਚੋਪੜੀ।
ਚੋਪੜੀ ਨਹੀਂ ਗੀ, ਤੂੜੀ ਵਾਸਤੇ ਜਾਂ ਬਣਾਉਂਦੇ ਹੁੰਦੇ ਆ, ਪਾਥੀਆਂ ਵਗੈਰਾ ਵਾਸਤੇ, ਉਹਨਾਂ ਵਾਸਤੇ ਬਣਾਉਂਦੇ ਹੁੰਦੇ ਆ।
ਰੱਖਣ ਨੂੰ ਨਾਮ ਕੀ ਸੀ ਇਹਨੂੰ? ਕੀ ਕਹਿੰਦੇ ਹੁੰਦੇ ਸੀ?
ਰੱਖਣ ਨੂੰ ਨਾਮ। ਨਾਮ ਨਹੀਂ ਯਾਦ।
ਕੁੱਪ ਕਹਿੰਦੇ ਆ। ਆਹ ਕੀ ਹੈ?
ਛੱਜ।
ਆਹ?
ਇਹ ਘੋੜ ਸਵਾਰੀ ਉਹਨੂੰ ਕਹਿੰਦੇ ਆਪਾਂ ਉਹਦਾ ਹਿੰਦੀ 'ਚ ਕਹਿੰਦੇ ਆ ਰੱਥ।
ਟਾਂਗਾ।
ਟਾਂਗਾ, ਟਾਂਗਾ ਕਹਿੰਦੇ ਆ।
ਇਹ ਕੀ ਹੈ ਜੀ?
ਮੱਝ ਆ ਜੀ।
ਆਹ?
ਇਹ ਗਾਂ ਗੀ।
ਠੀਕ ਹੈ, ਧੰਨਵਾਦ ਜੀ ਬਹੁਤ।
Thank you sir.
ਵਧੀਆ ਜਵਾਬ ਦਿੱਤੇ ਤੁਸੀਂ, ਇੱਕ ਦੋ ਥਾਂ ਤੇ ਉਲਝ ਗਏ, ਉਹ ਜ਼ਰੂਰ ਪੜ੍ਹਿਓ ਅੱਗੇ ਤੋਂ।
ਨਹੀਂ ਸਰ, ਮੈਂ ਮਾੜੀ ਮੋਟੀ ਹਿਸਟਰੀ ਵਗੈਰਾ punjabi ਮੈਂ ਕਰ ਲੈਣਾ।
ਅੱਛਾ ਅੱਛਾ।
ਉਹ ਮੈਂ ਉੱਥੋਂ ਪੜ੍ਹਿਆ, ਪ੍ਰਾਈਵੇਟ ਸਕੂਲ 'ਚ ਹੀ ਪੜ੍ਹਿਆ ਵੈਸੇ।
ਧੰਨਵਾਦ।
ਓਕੇ।
ਕਿਆ ਨਾਮ ਹੈ ਪੁੱਤ?
ਮੇਰਾ ਅਨਮੋਲ।
ਅਨਮੋਲ, ਕਿੱਥੇ ਪੜ੍ਹਦੇ ਹੋ?
Lawrence Public Senior Secondary School.
ਕਿਹੜੀ ਕਲਾਸ 'ਚ?
6th।
ਠੀਕ ਹੈ। ਕਾਟੋ ਪਤਾ punjabi 'ਚ ਕਿਹਨੂੰ ਕਹਿੰਦੇ ਨੇ? ਕਿਹਨੂੰ?
ਗਿਲਹਰੀ।
ਹਾਂ, ਵਾਹ ਜੀ ਵਾਹ, ਸ਼ਾਬਾਸ਼। ਵੱਡੇ ਵੱਡਿਆਂ ਨੂੰ ਨਹੀਂ ਆਇਆ ਇਹਦਾ ਜਵਾਬ। ਠੀਕ ਹੈ। ਤੇ ਗੱਡਾ ਕਿਹਨੂੰ ਕਹਿੰਦੇ ਨੇ?
ਮਤਲਬ ਗੱਡਾ ਉਹਨੂੰ ਖੋਦਣ ਨੂੰ, ਖੁਦੀ ਹੋਈ ਚੀਜ਼ ਨੂੰ।
ਨਹੀਂ, ਉਹ ਗੱਡਾ ਉਹ ਹਿੰਦੀ ਦਾ ਸ਼ਬਦ ਆ ਪੁੱਤ। ਗੱਡਾ ਜਿਵੇਂ ਟੋਏ ਨੂੰ ਕਹਿ ਦਿੰਦੇ ਆ, ਉਹ punjabi 'ਚ ਟੋਆ ਕਹਿ ਦਿੰਦੇ ਨੇ ਉਹਨੂੰ। ਜਿਵੇਂ ਇੱਕ ਮੈਡਮ ਕਹਿੰਦੀ ਸੀ, ਬਿਗ ਟੋਆ ਇਨ ਦਾ ਸੜਕ।
And there is a big toa in the sadak. It's so deep that I
ਪਰ ਉਹ ਜਿਹੜਾ ਮਤਲਬ ਗੱਡਾ ਗਾ, ਉਹ ਕਿਹਨੂੰ ਕਹਿੰਦੇ ਆ?
ਪਤਾ ਨਹੀਂ।
ਪਤਾ ਨਹੀਂ। ਚਲੋ ਫੋਟੋ ਵਾਲੇ ਪੁੱਛ ਲਈਏ ਤੁਹਾਨੂੰ। ਇਹ ਕੀ ਚੀਜ਼ ਆ?
ਇਹ ਉਹ
ਆ ਰਿਹਾ ਜਹਿਨ ਚ, ਸ਼ਬਦ ਨਹੀਂ ਪਤਾ ਲੱਗ ਰਿਹਾ। ਕਾਹਦੇ ਕੰਮ ਆਉਂਦਾ? ਚਲੋ ਇਹ ਦੱਸ ਦਿਓ।
ਇਹ ਰਹਿਣ ਦੇ।
ਨਹੀਂ, ਰਹਿਣ ਲਈ ਨਹੀਂ ਪੁੱਤ, ਉਹ ਝੋਪੜੀ ਹੁੰਦੀ ਆ। ਇਹਨੂੰ ਕੁੱਪ ਕਹਿੰਦੇ ਨੇ। ਇਹ ਚ ਤੂੜੀ ਵਗੈਰਾ ਜਾਂ ਪਾਥੀਆਂ ਉਹ ਸਟੋਰ ਕਰਦੇ ਸੀ। ਇਹ ਪਤਾ ਕੀ ਆ? ਕੀ ਆ?
ਇਹ ਜਾਗੋ ਵਾਲੇ ਤੋੜਦੇ ਆ ਜਿਹੜਾ।
ਹਾਂ, ਜੱਗ ਵਾਲੇ। ਕੀ ਕਹਿੰਦੇ ਹੁੰਦੇ ਨੇ, ਕੀ ਤੋੜ ਰਹੇ ਆ?
ਨਾਮ ਨਹੀਂ ਪਤਾ।
ਛੱਜ।
ਹਾਂਜੀ।
ਤੇ ਆ ਕੀ ਆ?
ਇਹ ਘੋੜਾ ਗੱਡੀ, ਘੋੜਾ ਗੱਡੀ।
ਟਾਂਗਾ।
ਹਾਂ, ਟਾਂਗਾ।
ਇਹ ਕੀ ਆ?
ਮੱਝ।
ਹਾਂ, ਇਹ ਕੀ ਆ?
ਗਾਂ।
ਵਧੀਆ, ਚਲੋ ਮੱਝ ਗਾਂ ਦਾ ਦੱਸਤਾ, ਇਹੀ ਬਹੁਤ ਖੁਸ਼ੀ ਆ ਸਾਨੂੰ। ਲੋਕ ਜਵਾਕ ਨਾ ਮੱਝ ਨੂੰ ਗਾਂ ਕਹੀ ਜਾਂਦੇ ਨੇ। Thank you, ਧੰਨਵਾਦ ਜੀ, ਬਹੁਤ ਵਧੀਆ ਜਵਾਬ ਦਿੱਤੇ ਨੇ ਤੁਸੀਂ। Punjabi ਆਉਂਦੀ ਆ ਤੁਹਾਨੂੰ?
ਹਾਂਜੀ।
ਤੇ ਕਾਟੋ ਕਿਹਨੂੰ ਕਹਿੰਦੇ ਨੇ punjabi 'ਚ?
ਕਿਹਨੂੰ?
ਕਾਟੋ।
I don't know.
ਕਾਟੋ ਕਿਹਨੂੰ ਕਹਿੰਦੇ ਨੇ punjabi 'ਚ, ਪਤਾ ਨਹੀਂ?
ਕਾਟੋ ਦਾ ਨਹੀਂ ਪਤਾ।
ਗਲੈਰੀ ਨੂੰ ਕਹਿੰਦੇ ਨੇ। ਗਲੈਰੀ ਪਤਾ?
ਹਾਂਜੀ, ਗਲੈਰੀ ਦਾ ਪਤਾ।
ਉਹ ਹਿੰਦੀ ਦਾ ਸ਼ਬਦ ਆ, ਕਾਟੋ punjabi ਦਾ। ਦੌਣ ਪਤਾ, ਦੌਣ ਕਿਹਨੂੰ ਕਹਿੰਦੇ ਨੇ?
ਧੋਣ?
ਦੌਣ, ਦੌਣ।
ਮੰਜਿਆਂ ਵਾਲੀ ਦਾਵਨ ਨੂੰ।
ਹਾਂ, ਮੰਜੇ ਵਾਲੀ, ਜਦੋਂ ਮੰਜਾ ਢਿੱਲਾ ਹੋ ਜਾਂਦਾ ਉਹ ਰੱਸੀ ਜਿਹੀ ਕੱਸਦੇ ਨੇ। ਧੌਣ ਕਿਹਨੂੰ ਕਹਿੰਦੇ ਆ? ਧੌਣ ਵੀ ਪਤਾ?
ਧੌਣ ਗਰਦਨ।
ਹਾਂ, ਗਰਦਨ ਨੂੰ, ਠੀਕ ਆ। ਤੇ ਤੰਗਲੀ ਕਿਹਨੂੰ ਕਹਿੰਦੇ ਨੇ?
ਤੰਗਲੀ ਦਾ ਨਹੀਂ ਪਤਾ।
ਠੀਕ। ਤੇ ਇੱਕ ਦੋ ਫੋਟੋ ਪੁੱਛਣੀਆਂ, ਤੁਹਾਡਾ ਫੂਡ ਆ ਗਿਆ ਫਿਰ ਤੁਸੀਂ, ਤੁਹਾਨੂੰ ਡਿਸਟਰਬ ਨਹੀਂ ਕਰਨਾ ਸੀ। ਆਹ ਕੀ ਚੀਜ਼ ਹੈ ਜੀ?
ਇਹ ਖੇਤਾਂ 'ਚ ਹੁੰਦੀ ਹੈ, ਮੈਨੂੰ ਪਤਾ ਨਹੀਂ ਹਾਂ, ਪਿੰਡਾਂ 'ਚ ਹੁੰਦੀ ਹੈ।
ਪਿੰਡਾਂ 'ਚ ਵੀ ਹੁੰਦੀ ਹੈ। ਇਹ ਕਹਾਵਤ ਵੀ ਹੈ ਇਹਦੇ ਲਈ ਕਿ ਇਹ ਚੀਜ਼ ਨੂੰ ਦੇਖ ਕੇ ਪਿੰਡ ਦਾ ਪਤਾ ਲੱਗ ਜਾਂਦਾ ਵੀ ਪਿੰਡ ਕਿੱਡਾ ਕੁ ਵੱਡਾ।
ਨਹੀਂ, ਇਹ ਨਹੀਂ ਪਤਾ।
ਪਤਾ ਨਹੀਂ। ਇਹ ਕੀ ਹੈ ਜੀ?
ਇਹ ਜਿਹਦੇ ਨਾਲ ਕਣਕ ਕਰੀਦੀ ਆ।
ਹਾਂ, ਇਹ ਵਿਆਹਾਂ 'ਚ ਵੀ ਕੰਮ ਆਉਂਦਾ।
ਵਿਆਹਾਂ 'ਚ ਵੀ ਕੰਮ ਆਉਂਦਾ।
ਨਾਨਕੇ ਤੋੜਦੇ ਹੁੰਦੇ ਨੇ। ਆਹ ਜੀ?
ਇਹ ਤਾਂ ਉਹ ਹੋ ਗਿਆ, ਪੁਰਾਣੀਆਂ ਮੂਵੀਆਂ 'ਚ ਆਉਂਦਾ ਸੀ, ਤਾਂ ਨਾਮ ਨਹੀਂ ਪਤਾ।
ਟਾਂਗਾ।
ਹਾਂ, ਟਾਂਗਾ।
ਇਹ ਕੀ ਹੈ ਜੀ?
ਮੱਝ।
ਹਾਂ, ਇਹ?
ਗਾਂ।
ਠੀਕ। ਤੇ ਇੱਕ ਮੈਥ ਦਾ ਜ਼ਰੂਰ ਪੁੱਛਣਾ ਤੁਹਾਨੂੰ, ਕਿਉਂਕਿ ਕੁੜੀਆਂ ਹੁਣ ਤੱਕ ਫੇਲ ਹੋਈਆਂ ਨੇ ਇਹ 'ਚ। ਤੁਸੀਂ ਕੁੜੀਆਂ ਦੀ ਲਾਜ ਇੱਜ਼ਤ ਰੱਖਣੀ ਆ, ਹੁਣ ਤੁਹਾਡੇ ਸਿਰ ਆ ਸਾਰੀ, ਜਿੰਨੀਆਂ ਕੁੜੀਆਂ ਕਰਕੇ ਇੰਟਰਵਿਊ ਸਾਰੀਆਂ ਫੇਲ ਹੋਈਆਂ ਇਹ 'ਚ। ਫਟਾਫਟ ਦੱਸਣਾ, ਜੋੜੇ ਕਰਨਾ ਬਸ ਤੁਸੀਂ, ਹੋਰ ਕੁਛ ਨਹੀਂ, ਸੌਖਾ ਜਿਹਾ। 2000 ਚ 40 ਜੋੜੀਏ।
2040।
40 ਹੋਰ ਜੋੜੀਏ।
2000, 2040, 2080।
10 ਹੋਰ ਜੋੜੀਏ।
21।
2000।
80 ਔਰ 2090।
ਹਾਂ, ਤੇ 10 ਹੋਰ ਜੋੜੀਏ।
2100।
ਹਾਂ, ਤੁਸੀਂ ਵਧੀਆ ਇੱਜ਼ਤ ਰੱਖ ਲਈ।
3000 ਕਿਹਾ ਹੋਣਾ ਬਾਕੀਆਂ ਨੇ।
ਚਲੋ, thank you ਜੀ ਬਹੁਤ ਬਹੁਤ। ਸੋ ਦੋਸਤੋ, ਜਿਹੜੇ ਸਵਾਲ ਪੁੱਛੇ ਨੇ ਤੁਹਾਨੂੰ ਕਿਵੇਂ ਲੱਗਿਆ? ਤੁਸੀਂ ਸਾਰਾ ਹਾਲ ਜਾਣ ਹੀ ਲਿਆ ਕਿ ਕਿੰਨੇ ਕੁ ਲੋਕਾਂ ਨੂੰ ਪਤਾ ਸੀ, ਕਿੰਨੇ ਕੁ ਨੂੰ ਨਹੀਂ। ਤੇ ਤੁਹਾਡਾ ਕੀ ਕਹਿਣਾ ਇਸ ਬਾਰੇ ਕਿ ਇਸ ਤਰ੍ਹਾਂ ਦੇ ਉਪਰਾਲੇ ਅੱਗੇ ਵੀ ਕਰਦੇ ਰਹਿਣਾ ਚਾਹੀਦਾ ਜਾਂ ਫਿਰ ਨਹੀਂ, ਜਾਂ ਫਿਰ ਤੁਹਾਨੂੰ ਜਿਹੜੇ ਸਵਾਲ ਇਹਨਾਂ ਲੋਕਾਂ ਤੋਂ ਪੁੱਛੇ ਗਏ ਨੇ ਉਹਨਾਂ ਦੇ ਵਿੱਚੋਂ ਕਿੰਨੇ ਤੁਹਾਨੂੰ ਜਵਾਬ ਆਉਂਦੇ ਸੀ, ਕਮੈਂਟ ਕਰਕੇ ਦੱਸਿਓ। ਤੇ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸੁਝਾਅ ਹੈ ਸਾਡੇ ਇਸ ਪ੍ਰੋਗਰਾਮ ਬਾਰੇ ਤੇ ਕੋਈ ਬਦਲਾਅ, ਕੋਈ ਸੁਝਾਅ ਜਾਂ ਫਿਰ ਕੋਈ ਮੁੱਦਾ ਸੁਜੈਸਟ ਕਰਨਾ ਚਾਹੁੰਦੇ ਹੋ ਤੁਸੀਂ, ਜਿਵੇਂ ਅਸੀਂ punjabi ਕਲਚਰ, punjabi ਜੋ ਪੁਰਾਣੀ ਬੋਲੀ ਸੀ, ਮੁਹਾਵਰੇ, ਅਖਾਣ, ਇਹਨਾਂ 'ਤੇ ਬਣਾਉਂਦੇ ਹਾਂ, ਕੋਈ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ, ਕੋਈ ਮੁੱਦਾ ਸੁਜੈਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦੇ ਤੇ ਹੋਰ ਖਾਸ ਉਪਰਾਲੇ ਵੀਡੀਓਜ਼ ਦੇ ਨਾਲ ਬਣੇ ਰਹਿਣਾ ਤੇ ਇਸ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਹੋਰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ 'ਤੇ ਜ਼ਰੂਰ ਸ਼ੇਅਰ ਕਰਨਾ, ਇਸ ਦੇ ਲਿੰਕ ਨੂੰ ਜ਼ਰੂਰ ਸ਼ੇਅਰ ਕਰਨਾ। ਤੇ ਇਸ ਖਾਸ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਮਿਲਦੇ ਹਾਂ ਜਲਦ ਤੋਂ ਫਿਰ ਕਿਸੇ ਇਸ ਤਰ੍ਹਾਂ ਦੀ ਹੋਰ ਖਾਸ ਵੀਡੀਓ ਦੇ ਨਾਲ, ਤੇ ਤੁਸੀਂ ਓਨੇ ਸਮੇਂ ਤੱਕ ਲਈ ਬਣੇ ਰਹਿਣਾ unlimited Gyan ਦੇ ਨਾਲ। ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।